ਲਵੈਂਡਰ ਕਲਰ ਹੈ, ਬਹੁਤ ਪਿਆਰਾ ਕਲਰ ਹੈਗਾ। ਸਾਰੇ ਕਲਰ ਹੀ ਬਹੁਤ ਪਿਆਰੇ ਨੇ ਇਸ ਡਿਜ਼ਾਈਨ ਵਿੱਚ। ਰੇਟ ਸਿਰਫ ਸਾਢੇ ਸੱਤ ਸੌ, ਸਾਢੇ ਸੱਤ ਸੌ ਰੇਟ ਹੈ। ਸ਼ਿਪਿੰਗ ਚਾਰਜ ਫ੍ਰੀ ਹੈ, ਕੈਸ਼ ਔਨ ਡਿਲੀਵਰੀ ਵੀ ਹੈ। ਤੁਸੀਂ ਘਰ ਬੈਠੇ ਸੂਟ ਮੰਗਵਾਓ ਜੀ, ਜੋ ਵੀ ਤੁਹਾਨੂੰ ਪਸੰਦ ਆ। ਹਾਂਜੀ, ਪਾਕਿਸਤਾਨੀ ਸੂਟ ਲੈ ਕੇ ਆਏ ਤੁਹਾਡੇ ਲਈ ਕੈਮਰਿਕ ਕਾਟਨ 'ਚ, ਦੁਪੱਟੇ ਨਾਲ ਮੂਰੀ ਵਰਕ ਦੇ ਬਲੈਕ ਕਲਰ 'ਚ ਤੁਹਾਨੂੰ ਚਾਰ ਕਲਰ ਦਿਖਾਵਾਂਗੇ। ਕਲਰ ਬਲੈਕ ਰਹਿਣ ਵਾਲਾ ਸੋਲੋ ਕਲਰ ਆ ਜੀ। ਪਹਿਲਾਂ ਆਪਣੇ ਕੋਲ ਇਹ ਡਿਜ਼ਾਈਨ ਆ। ਇਹ ਹੈਗਾ ਆਪਣੇ ਕੋਲੇ ਮਸਟਰਡ ਯੈਲੋ ਜਿਹਾ ਕਲਰ। ਕਲਰ ਸਾਰੇ ਬਹੁਤ ਸੋਹਣੇ ਨੇ। ਹਾਂਜੀ, ਜੋ ਤੁਹਾਨੂੰ ਅਸੀਂ ਹੁਣ ਵੈਰਾਈਟੀ ਦਿਖਾ ਰਹੇ ਹਾਂ, ਇਹ ਨੇ ਆਪਣੇ ਕੋਲੇ ਸਿੰਗਲ ਸਿੰਗਲ ਸੂਟ। ਸੂਟ ਬਹੁਤ ਸੋਹਣੇ ਨੇ। ਆਪਣੇ ਇਕੱਠਾ ਮਾਲ ਚੁੱਕਿਆ, ਇਸ ਕਰਕੇ ਡਿਸਕਾਊਂਟ ਮਿਲਿਆ, ਅਸੀਂ ਤੁਹਾਨੂੰ ਡਿਸਕਾਊਂਟ ਦੇਵਾਂਗੇ। ਇਹਨਾਂ ਵਿੱਚੋਂ ਜੋ ਵੀ ਤੁਹਾਨੂੰ ਕਲਰ ਪਸੰਦ ਹੈ, ਤੁਸੀਂ ਸਿਲੈਕਟ ਕਰ ਸਕਦੇ ਹੋਗੇ। ਜੋ ਤੁਹਾਨੂੰ ਹੁਣ ਕਲਰ ਦਿਖਾ ਰਹੇ ਹਾਂ, ਇਹ ਕਲਰ ਵੀ ਬਹੁਤ ਸੋਹਣਾ। ਘਰ ਬੈਠੇ ਸੂਟ ਮੰਗਵਾ ਸਕਦੇ ਹੋ ਜੀ। ਇਹ ਦੇਖੋ, ਆਪਣੇ ਕੋਲੇ ਯੈਲੋ ਕਲਰ ਆ ਗਿਆ। ਇਹ ਸਾਰਾ ਵਰਕ ਬਣਿਆ ਹੋਇਆ ਹੈਗਾ। ਸੂਟ ਜੇ ਤੁਸੀਂ ਪਾਓਗੇ, ਬਹੁਤ ਸੋਹਣੀ ਸ਼ਾਈਨਿੰਗ ਆਊਗੀ ਸੂਟ ਦੀ। ਸਵਾਗਤ ਹੈ ਸਾਰਿਆਂ ਨੂੰ ਪੰਜਾਬੀ ਸਿਲਾਈ ਕਢਾਈ ਚੈਨਲ ਤੇ। ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅੱਜ ਅਸੀਂ ਤੁਹਾਡੇ ਲਈ ਵੀਡੀਓ ਦੇ ਵਿੱਚ ਸਾਰੇ ਕਾਟਨ ਦੇ ਸੂਟ ਲੈ ਕੇ ਆਏ। ਬਹੁਤ ਸੋਹਣੇ ਸੂਟ ਨੇ, ਬਹੁਤ ਹੀ ਵਧੀਆ ਕਲਰ ਨੇ, ਡਿਜ਼ਾਈਨ ਵੀ ਬਹੁਤ ਵਧੀਆ, ਰੇਟ ਵੀ ਬਹੁਤ ਜਾਇਜ਼ ਰਹਿਣ ਵਾਲਾ। ਤੁਸੀਂ ਘਰ ਬੈਠੇ ਮੰਗਵਾ ਸਕਦੇ ਹੋ। ਸ਼ਿਪਿੰਗ ਚਾਰਜ ਫ੍ਰੀ ਹੈਗਾ, ਕੈਸ਼ ਔਨ ਡਿਲੀਵਰੀ ਵੀ ਹੈ। WhatsApp number ਆਪਣੇ ਦੋ ਨੇ, ਤੁਸੀਂ ਕਿਸੇ ਤੇ ਮੈਸੇਜ ਕਰਕੇ ਸਾਨੂੰ ਸਕਰੀਨਸ਼ਾਟ ਸੈਂਡ ਕਰ ਸਕਦੇ ਹੋ। ਤੁਸੀਂ ਪੁੱਛਦੇ ਰਹਿੰਦੇ ਹੋ ਸ਼ਾਪ ਤੁਹਾਡੀ ਕਿਹੜੀ ਜਗ੍ਹਾ ਜੀ। ਆਪਣਾ ਡਿਸਟ੍ਰਿਕਟ ਮਾਨਸਾ, ਪਿੰਡ ਮੱਲ ਸਿੰਘ ਵਾਲਾ। ਤੁਸੀਂ ਸ਼ਾਪ ਤੇ ਆ ਕੇ ਵਿਜ਼ਿਟ ਕਰ ਸਕਦੇ ਹੋਗੇ। ਜੇਕਰ ਤੁਸੀਂ ਆਨਲਾਈਨ ਮੰਗਵਾਉਣਾ ਚਾਹੁੰਦੇ ਹੋ, ਆਨਲਾਈਨ ਵੀ ਤੁਸੀਂ ਸੂਟ ਮੰਗਵਾ ਸਕਦੇ ਹੋ ਜੀ। ਵੈਰਾਈਟੀ ਆਪਣੀ ਬਹੁਤ ਵਧੀਆ ਹੁੰਦੀ ਹੈਗੀ। ਅੱਜ ਦੀ ਜੋ ਅਸੀਂ ਤੁਹਾਨੂੰ ਵੈਰਾਈਟੀ ਦਿਖਾਵਾਂਗੇ, ਬਹੁਤ ਸੋਹਣੀ ਵੈਰਾਈਟੀ ਹੈ। ਸਾਰੇ ਜੋ ਦੋ ਹਜ਼ਾਰ ਵਾਲੇ ਸੂਟ ਹੁੰਦੇ ਆ, ਅਸੀਂ ਤੁਹਾਨੂੰ ਸਿਰਫ ਦੇ ਰਹੇ ਹਾਂ ਸਾਢੇ ਨੌ ਸੌ ਦੇ ਵਿੱਚ। ਇੰਨੀ ਸੋਹਣੀ ਵੈਰਾਈਟੀ ਆ, ਕੱਪੜਾ ਬਹੁਤ ਵਧੀਆ। ਤੁਸੀਂ ਦੇਖੋ ਵੀਡੀਓ ਨੂੰ ਇੱਕ ਵਾਰੀ ਸ਼ੁਰੂ ਤੋਂ ਲੈ ਕੇ ਐਂਡ ਤੱਕ, ਉਸ ਤੋਂ ਬਾਅਦ ਹੀ ਸਾਨੂੰ ਸਕਰੀਨਸ਼ਾਟ ਸੈਂਡ ਕਰਨਾ ਜੀ। ਚੈਨਲ ਨੂੰ ਤੁਸੀਂ ਲਾਈਕ ਵੀ ਕਰਿਆ ਕਰੋ, ਸ਼ੇਅਰ ਵੀ ਕਰਿਆ ਕਰੋ, ਸਬਸਕ੍ਰਾਈਬ ਕਰਿਆ ਕਰੋ, ਕਿਉਂਕਿ ਜੋ ਆਪਣਾ ਵੈਰਾਈਟੀ ਲੈ ਕੇ ਆਉ ਸਾਰਿਆਂ ਤੱਕ ਪਹੁੰਚੇ, ਇਸ ਕਰਕੇ ਸ਼ੇਅਰ ਜ਼ਰੂਰ ਕਰਿਆ ਕਰੋ ਇਹ ਵੀਡੀਓ ਨੂੰ। ਵੀਡੀਓ ਸ਼ੁਰੂ ਕਰਾਂਗੇ ਆਪਾਂ ਆਲ ਓਵਰ ਸੂਟਾਂ ਤੋਂ। ਆਪਣੇ ਕੋਲੇ ਆਲ ਓਵਰ ਸੂਟ ਨੇ, ਡਿਜੀਟਲ ਪ੍ਰਿੰਟ ਦੇ ਬਹੁਤ ਸੋਹਣੇ ਡਿਜ਼ਾਈਨ ਨੇ। ਡਿਜ਼ਾਈਨ ਵੀ ਬਹੁਤ ਸੋਹਣੇ, ਕੱਪੜਾ ਵੀ ਬਹੁਤ ਸੋਹਣਾ, ਮਸਲੀਨ ਕਾਟਨ 'ਚ ਪੰਜ ਮੀਟਰ ਦੀ ਤੁਹਾਨੂੰ ਕੱਟ ਦੇਵਾਂਗੇ ਬਿਨਾਂ ਦੁਪੱਟੇ ਤੋਂ। ਸਾਢੇ ਪੰਜ ਸੌ ਦਾ ਸੂਟ ਆ ਜੀ। ਬਹੁਤ ਵਧੀਆ ਵੈਰਾਈਟੀ ਆ। ਇਹਨਾਂ ਸੂਟਾਂ ਵਿੱਚ ਕਲਰ ਦੀ ਬਿਲਕੁਲ ਵੀ ਪ੍ਰੋਬਲਮ ਨਹੀਂ ਆਉਂਦੀ। ਤੁਸੀਂ ਬੇਝਿਜਕ ਹੋ ਕੇ ਲੈ ਸਕਦੇ ਹੋ, ਸੂਟ ਖਰੀਦ ਸਕਦੇ ਹੋ। ਸ਼ਿਪਿੰਗ ਚਾਰਜ ਫ੍ਰੀ ਆ, ਕੈਸ਼ ਔਨ ਡਿਲੀਵਰੀ ਵੀ ਹੈ। ਤੁਸੀਂ ਘਰ ਬੈਠੇ ਸੂਟ ਮੰਗਵਾ ਸਕਦੇ ਹੋ। ਇਸ ਡਿਜ਼ਾਈਨ ਵਿੱਚ ਪਹਿਲਾਂ ਆਪਣੇ ਕੋਲੇ ਔਰੇਂਜ ਕਲਰ, ਚਾਰ ਕਲਰ ਨੇ। ਜੋ ਵੀ ਤੁਹਾਨੂੰ ਕਲਰ ਡਿਜ਼ਾਈਨ ਪਸੰਦ, ਤੁਸੀਂ ਸਾਨੂੰ ਫੋਟੋ ਸੈਂਡ ਕਰ ਦਿਓ ਜੀ, ਤੁਹਾਡੇ ਅਸੀਂ ਘਰ ਤੱਕ ਸੂਟ ਪਹੁੰਚਾਵਾਂਗੇ। ਇਸ ਤਰ੍ਹਾਂ ਦੇ ਆਪਣੇ ਕੋਲੇ ਡਿਜ਼ਾਈਨ ਨੇ। ਕਰੀਮ ਕਲਰ ਆ ਗਿਆ, ਡਿਜ਼ਾਈਨ ਬਹੁਤ ਸੋਹਣੇ ਆਗੇ, ਕਲਰ ਵੀ ਬਹੁਤ ਸੋਹਣਾ। ਤੁਸੀਂ ਚਾਹੇ ਲੈਸ ਲਾ ਕੇ ਬਣਾਓ ਸੂਟ, ਕਿੱਦਾਂ ਹੀ ਬਣਾ ਸਕਦੇ ਹੋਗੇ। ਕੋਈ ਵੀ ਲਾਈਨਿੰਗ ਲਾਉਣ ਦੀ ਜ਼ਰੂਰਤ ਨਹੀਂ ਹੈਗੀ। ਕਾਟਨ ਦੇ ਸੂਟ ਨੇ ਜੀ, ਮਸਲੀਨ ਕਾਟਨ ਦੇ। ਪੰਜ ਮੀਟਰ ਦੀ ਕੱਟ ਦੇਵਾਂਗੇ, ਸਾਢੇ ਪੰਜ ਸੌ ਰੇਟ ਹੈ ਇਹਨਾਂ ਸੂਟਾਂ ਦਾ ਬਿਨਾਂ ਦੁਪੱਟੇ ਤੋਂ ਜੀ।
ਜੋ ਤੁਹਾਨੂੰ ਹੁਣ ਕਲਰ ਦਿਖਾ ਰਹੇ ਹਾਂ, ਇਹ ਕਲਰ ਵੀ ਬਹੁਤ ਸੋਹਣਾ। ਇਹ ਨੇ ਆਪਣੇ ਕੋਲੇ ਬਿਨਾਂ ਦੁਪੱਟੇ ਤੋਂ ਸਾਢੇ ਪੰਜ ਸੌ ਦੀ ਰੇਂਜ 'ਚ ਡਿਜੀਟਲ ਪ੍ਰਿੰਟ ਦੇ ਸੂਟ। ਹਾਂਜੀ, ਜੋ ਤੁਹਾਨੂੰ ਹੁਣ ਸੂਟ ਦਿਖਾ ਰਹੇ, ਇਹ ਆਪਣੇ ਕੋਲੇ ਦੁਪੱਟੇ ਨਾਲ। ਪਿਛਲੀ ਵਾਰ ਵੀ ਅਸੀਂ ਇਸ ਤਰ੍ਹਾਂ ਦੇ ਡਿਜ਼ਾਈਨ ਪਾਏ ਸੀ, ਇਸ ਵਾਰ ਡਿਜ਼ਾਈਨ ਅਲੱਗ ਨੇ, ਕੱਪੜਾ ਸੇਮ ਆ, ਰੇਟ ਵੀ ਸੇਮ ਆ, ਸਾਢੇ ਸੱਤ ਸੌ। ਪਿਛਲੀ ਵਾਰ ਬਹੁਤ ਸੋਹਣਾ ਰਿਸਪੌਂਸ ਆਇਆ, ਇਸ ਕਰਕੇ ਸਾਨੂੰ ਮੈਸੇਜ ਵੀ ਆਏ। ਇਸ ਤਰ੍ਹਾਂ ਦੀ ਵੈਰਾਈਟੀ ਵਿੱਚ ਕਲਰ ਅਲੱਗ ਲੈ ਕੇ ਆਏ, ਡਿਜ਼ਾਈਨ ਵੀ ਅਲੱਗ ਲੈ ਕੇ ਆਏ ਆਂਗੇ। ਇਸ ਤਰ੍ਹਾਂ ਦੇ ਡਿਜ਼ਾਈਨ ਨੇ, ਸਵਾ ਦੋ ਮੀਟਰ ਦੇ ਦੁਪੱਟੇ ਨੇ ਜੀ, ਆਲ ਓਵਰ ਸੂਟ ਆ, ਸਾਢੇ ਸੱਤ ਸੌ ਰੇਟ। ਆਪਣੇ ਕੋਲੇ ਸੱਤ ਕਲਰ ਨੇ। ਪਹਿਲਾ ਕਲਰ ਆ ਗਿਆ ਗ੍ਰੇ ਜਿਹਾ ਕਲਰ ਆ, ਬਹੁਤ ਸੋਹਣਾ ਆਲ ਓਵਰ ਸੂਟ, ਕੋਈ ਵੀ ਤੁਹਾਨੂੰ ਲਾਈਨਿੰਗ ਲਾਉਣ ਦੀ ਜ਼ਰੂਰਤ ਨਹੀਂ ਹੈਗੀ। ਇਹ ਹੈਗਾ ਆਪਣੇ ਕੋਲੇ ਬਲੈਕ ਭੋਏ ਵਾਲਾ ਸੂਟ। ਫੈਂਸੀ ਸੂਟ ਨੇ ਜੀ, ਵਧੀਆ, ਤੁਸੀਂ ਬਾਹਰ ਅੰਦਰ ਕਿਵੇਂ ਵੀ ਪਾ ਸਕਦੇ ਹੋਗੇ। ਵੈਰਾਈਟੀ ਬਹੁਤ ਵਧੀਆ ਹੈਗੀ, ਕੱਪੜਾ ਹੀ ਬਹੁਤ ਸੋਹਣਾ। ਇਹਨਾਂ ਸੂਟਾਂ ਦੇ ਕਲਰ ਕੁਲਰ ਬਿਲਕੁਲ ਵੀ ਖਰਾਬ ਨਹੀਂ ਹੁੰਦੇ, ਬਹੁਤ ਸੋਹਣੀ ਵੈਰਾਈਟੀ ਹੁੰਦੀ ਹੈ। ਦੁਪੱਟੇ ਵੀ ਸੋਹਣੇ ਇਹਨਾਂ ਨਾਲ, ਸਵਾ ਦੋ ਮੀਟਰ ਦੇ ਦੁਪੱਟੇ ਹੁੰਦੇ ਨੇ ਜੀ। ਇਹਨਾਂ ਵਿੱਚੋਂ ਜੋ ਵੀ ਤੁਹਾਨੂੰ ਕਲਰ ਪਸੰਦ ਹੈ, ਤੁਸੀਂ ਸਿਲੈਕਟ ਕਰ ਸਕਦੇ ਹੋਗੇ। ਜੋ ਤੁਹਾਨੂੰ ਹੁਣ ਕਲਰ ਦਿਖਾ ਰਹੇ ਹਾਂ, ਇਹ ਕਲਰ ਵੀ ਬਹੁਤ ਸੋਹਣਾ, ਕਲਰ ਬਹੁਤ ਸੋਹਣਾ, ਡਿਜ਼ਾਈਨ ਬਹੁਤ ਸੋਹਣਾ, ਕੱਪੜਾ ਹੀ ਬਹੁਤ ਵਧੀਆ, ਆਪਣਾ ਰੇਟ ਵੀ ਬਹੁਤ ਜਾਇਜ਼ ਹੁੰਦਾ। ਜੋ ਵੀ ਤੁਹਾਨੂੰ ਪਸੰਦ ਆ ਸੂਟ, ਤੁਸੀਂ ਸਿਲੈਕਟ ਕਰ ਸਕਦੇ ਹੋ। ਆਪਣੇ WhatsApp number ਦੋ ਨੇ ਸਕਰੀਨ ਤੇ ਚੱਲ ਰਹੇ ਆ, ਤੁਸੀਂ ਸਾਨੂੰ ਮੈਸੇਜ ਕਰਕੇ ਆਰਡਰ ਬੁੱਕ ਕਰ ਸਕਦੇ ਹੋ ਜੀ। ਸਰਦਈ ਜਿਹਾ ਕਲਰ ਆ ਗਿਆ। ਡਿਜ਼ਾਈਨ ਦੇਖੋ, ਇਸ ਵਾਰ ਨਵੇਂ ਡਿਜ਼ਾਈਨ ਲੈ ਕੇ ਆਏ ਤੁਹਾਡੇ ਲਈ, ਸਾਰੇ ਨਵੇਂ ਡਿਜ਼ਾਈਨ ਨੇ, ਨਵੇਂ ਕਲਰ ਨੇ, ਨਵੀਂ ਵੈਰਾਈਟੀ ਆ। ਰੇਟ ਬਹੁਤ ਜਾਇਜ਼ ਆ, ਸ਼ਿਪਿੰਗ ਚਾਰਜ ਫ੍ਰੀ ਆ, ਕੈਸ਼ ਔਨ ਡਿਲੀਵਰੀ ਵੀ ਹੈ। ਇਹ ਆ ਗਿਆ ਆਪਣੇ ਕੋਲੇ ਪਰਪਲ ਜਿਹਾ ਕਲਰ। ਸੱਤ ਕਲਰ ਨੇ ਜੀ ਇਸ ਡਿਜ਼ਾਈਨ ਵਿੱਚ, ਕੱਪੜਾ ਬਹੁਤ ਸੋਹਣਾ ਗਾ। ਇਹਨਾਂ 'ਚੋਂ ਜੋ ਵੀ ਤੁਹਾਨੂੰ ਪਸੰਦ ਆ, ਤੁਸੀਂ ਸਿਲੈਕਟ ਕਰ ਸਕਦੇ ਹੋਗੇ। ਵਾਈਟ ਕਲਰ ਦਾ ਸੂਟ ਆ ਗਿਆ ਜੀ, ਇਸ ਨਾਲ ਦੁਪੱਟਾ ਦੇਖੋ ਤੁਸੀਂ ਕਿੰਨਾ ਸੋਹਣਾ ਲੱਗਿਆ ਹੋਇਆ। ਸਵਾ ਦੋ ਮੀਟਰ ਦੇ ਖੁੱਲੇ ਦੁਪੱਟੇ ਨੇ, ਦੁਪੱਟੇ 'ਚ ਤੁਹਾਨੂੰ ਕੋਈ ਵੀ ਪ੍ਰੋਬਲਮ ਨਹੀਂ ਆਉਂਦੀ, ਮੁਲਾਇਮ ਕੱਪੜਾ ਜੀ, ਕੋਈ ਵੀ ਤੁਹਾਨੂੰ ਲਾਈਨਿੰਗ ਲਾਉਣ ਦੀ ਜ਼ਰੂਰਤ ਨਹੀਂ ਹੈਗੀ। ਇਹ ਸਾਰੇ ਕਲਰ ਨੇ ਆਪਣੇ ਕੋਲ ਇਸ ਡਿਜ਼ਾਈਨ ਵਿੱਚ। ਲਵੈਂਡਰ ਕਲਰ ਹੈ, ਬਹੁਤ ਪਿਆਰਾ ਕਲਰ ਹੈਗਾ। ਸਾਰੇ ਕਲਰ ਹੀ ਬਹੁਤ ਪਿਆਰੇ ਨੇ ਇਸ ਡਿਜ਼ਾਈਨ ਵਿੱਚ। ਰੇਟ ਸਿਰਫ ਸਾਢੇ ਸੱਤ ਸੌ, ਸਾਢੇ ਸੱਤ ਸੌ ਰੇਟ ਹੈ, ਸ਼ਿਪਿੰਗ ਚਾਰਜ ਫ੍ਰੀ ਹੈ, ਕੈਸ਼ ਔਨ ਡਿਲੀਵਰੀ ਵੀ ਹੈ। ਤੁਸੀਂ ਘਰ ਬੈਠੇ ਸੂਟ ਮੰਗਵਾਓ ਜੀ, ਜੋ ਵੀ ਤੁਹਾਨੂੰ ਪਸੰਦ ਆ। ਹਾਂਜੀ, ਮੂਰੀ ਵਰਕ ਦੇ ਸੂਟ ਆ ਗਏ ਤੁਹਾਡੇ ਲਈ ਦੁਪੱਟੇ ਨਾਲ। ਦੁਪੱਟੇ ਨਾਲ ਮੂਰੀ ਵਰਕ ਦੇ ਬਲੈਕ ਕਲਰ 'ਚ ਤੁਹਾਨੂੰ ਚਾਰ ਕਲਰ ਦਿਖਾਵਾਂਗੇ। ਕਲਰ ਬਲੈਕ ਰਹਿਣ ਵਾਲਾ ਸੋਲੋ ਕਲਰ ਆ ਜੀ। ਪਹਿਲਾਂ ਆਪਣੇ ਕੋਲ ਇਹ ਡਿਜ਼ਾਈਨ ਆ। ਰਿਓਨ ਕਾਟਨ ਦੀ ਸ਼ਰਟ ਆ ਜੀ ਢਾਈ ਮੀਟਰ ਦੀ, ਢਾਈ ਮੀਟਰ ਦੀ ਬਾਟਮ ਲੱਗੀ ਹੋਈ ਆ ਲੀਜੀ ਵੀਜੀ ਦੀ, ਸੈਮੀ ਦੁਪੱਟਾ ਜੀ ਡਬਲ ਸ਼ੇਡ ਦਾ, ਟਾਈ ਡਾਈ ਦਾ ਦੁਪੱਟਾ ਲੱਗਿਆ ਜੀ ਸੈਮੀ। ਇਸ ਤਰ੍ਹਾਂ ਦੇ ਡਿਜ਼ਾਈਨ ਆਉਣਗੇ। ਸਾਢੇ ਅੱਠ ਸੌ ਰੇਟ, ਸਾਢੇ ਅੱਠ ਸੌ ਰੇਟ ਆ ਜੀ। ਇਹ ਜਿਹੜਾ ਸਲਵਾਰ ਤੇ ਵਰਕ ਕਰਿਆ ਹੋਇਆ ਹੈਗਾ, ਵਾਈਟ ਕਲਰ ਦਾ ਵਰਕ ਕਰਿਆ ਹੋਇਆ ਹੈਗਾ। ਜੋ ਕਮੀਜ਼ ਆ, ਇਸ ਉੱਪਰ ਤੁਹਾਨੂੰ ਪ੍ਰਿੰਟ ਮਿਲੂਗਾ। ਰਿਓਨ ਕਾਟਨ ਦੀ ਸ਼ਰਟ ਹੈਗੀ, ਲੀਜੀ ਵੀਜੀ ਦੀ ਬਾਟਮ ਹੈ, ਸੈਮੀ ਦੁਪੱਟਾ ਲੱਗਿਆ ਜੀ ਦੋ ਦਸ। ਇਸ ਤਰ੍ਹਾਂ ਦੇ ਡਿਜ਼ਾਈਨ ਨੇ, ਸਾਢੇ ਅੱਠ ਸੌ ਰੇਟ ਆ ਜੀ ਇਹਨਾਂ ਸੂਟਾਂ ਦਾ। ਚਾਰ ਕਲਰ ਨੇ ਆਪਣੇ ਕੋਲੇ, ਸੋਲੋ ਕਲਰ ਰਹਿਣ ਵਾਲੇ ਬਲੈਕ ਕਲਰ। ਡਿਜ਼ਾਈਨ ਦੇਖ ਲਓ ਤੁਸੀਂ, ਡਿਜ਼ਾਈਨ ਤੁਹਾਨੂੰ ਅਲੱਗ-ਅਲੱਗ ਮਿਲਣਗੇ। ਦੁਪੱਟੇ ਤੁਹਾਨੂੰ ਟਾਈ ਡਾਈ ਦੇ ਮਿਲਣਗੇ ਸਾਰੇ ਸੂਟਾਂ ਨਾਲ, ਦੁਪੱਟੇ ਤੁਹਾਨੂੰ ਟਾਈ ਡਾਈ ਦੇ ਮਿਲਣਗੇ ਸਾਰੇ ਸੂਟਾਂ ਨਾਲ। ਇਸ ਤਰ੍ਹਾਂ ਦੇ ਡਿਜ਼ਾਈਨ ਨੇ, ਬਲੈਕ ਕਲਰ 'ਚ ਸੂਟ ਆ ਜੀ ਰਿਓਨ ਕਾਟਨ ਦੇ।
ਕਾਟਨ ਦੇ ਸੂਟ ਆ। ਅੱਜ ਦੀ ਵੀਡੀਓ ਵਿੱਚ ਸਾਰੀ ਆਪਣੀ ਕਾਟਨ ਦੀ ਵੈਰਾਈਟੀ ਹੈ ਜੀ ਜਿੰਨੀ ਵੀ ਚੱਲ ਰਹੀ ਹੈ। ਬਹੁਤ ਸੋਹਣੇ ਸੂਟ ਨੇ, ਡਿਜ਼ਾਈਨ ਵੀ ਬਹੁਤ ਸੋਹਣੇ ਨੇ, ਕਲਰ ਵੀ ਬਹੁਤ ਵਧੀਆ ਨੇ, ਰੇਟ ਵੀ ਬਹੁਤ ਜਾਇਜ਼ ਆ। ਤੁਸੀਂ ਘਰ ਬੈਠੇ ਸੂਟ ਮੰਗਵਾ ਸਕਦੇ ਹੋ ਜੀ। ਇਹ ਸਾਰੇ ਆਪਣੇ ਕੋਲ ਕਲਰ ਨੇ, ਚਾਰ ਡਿਜ਼ਾਈਨ ਨੇ ਸਰ। ਬਲੈਕ ਕਲਰ ਦੇ ਵਿੱਚ ਚਾਰ ਡਿਜ਼ਾਈਨ ਨੇ ਜੀ। ਇਸ ਤਰ੍ਹਾਂ ਦੀ ਪ੍ਰਿੰਟ ਬਾਟਮ, ਕਢਾਈ ਵਾਲੀ ਬਾਟਮ ਲੱਗੀ ਹੋਈ ਹੈ ਜੀ, ਪ੍ਰਿੰਟ ਸ਼ਰਟ ਹੈਗੀ, ਟਾਈ ਡਾਈ ਦਾ ਦੁਪੱਟਾ, ਸਾਢੇ ਅੱਠ ਸੌ ਰੇਟ। ਕੈਮਰਿਕ ਕਾਟਨ ਦੇ ਸੂਟ ਲੈ ਕੇ ਆਏ ਤੁਹਾਡੇ ਲਈ, pure cambric cotton. Cambric cotton ਦੇ ਸੂਟ ਨੇ ਜੀ, ਆਲ ਓਵਰ ਸੂਟ ਆ, ਨਾਲ ਪਿਓਰ ਦੇ ਦੁਪੱਟੇ ਨੇ ਸਵਾ ਦੋ ਮੀਟਰ ਦੇ, ਸਵਾ ਦੋ ਮੀਟਰ ਦੇ ਦੁਪੱਟੇ ਨੇ। ਸੂਟ ਦੀ ਕੱਟ ਹੈਗੀ ਆ ਚਾਰ ਅੱਸੀ, ਸਵਾ ਦੋ ਮੀਟਰ ਦਾ ਦੁਪੱਟਾ। ਜਿੰਨੀ ਕੱਟ ਆ ਤੁਹਾਨੂੰ ਅਸੀਂ ਕੱਟ ਦੱਸਾਂਗੇ, ਦੁਪੱਟੇ ਦੀ ਕੱਟ ਵੀ ਉਨੀ ਦੱਸਾਂਗੇ, ਸੂਟ ਦੀ ਵੀ। ਇਹ ਆਪਣੇ ਕੋਲੇ ਕੈਮਰਿਕ ਕਾਟਨ 'ਚ ਸੂਟ ਆ ਜੀ, ਸਾਢੇ ਅੱਠ ਸੌ ਰੇਟ ਆ। ਕੋਈ ਵੀ ਮਿਕਸ ਨਹੀਂ ਹੈਗੀ ਇਸ ਕੱਪੜੇ ਵਿੱਚ, ਪਿਓਰ ਕੈਮਰਿਕ ਕਾਟਨ ਲੱਗੀ ਹੋਈ ਆ। ਆਲ ਓਵਰ ਸੂਟ ਨੇ ਜੀ, ਨਾਲ ਪਿਓਰ ਦੇ ਦੁਪੱਟੇ ਨੇ। ਤੁਸੀਂ ਕਲਰ ਸਿਲੈਕਟ ਕਰ ਸਕਦੇ ਹੋ, ਪੰਜ ਕਲਰ ਨੇ ਇਸ ਡਿਜ਼ਾਈਨ ਵਿੱਚ। ਪਹਿਲਾਂ ਆਪਣੇ ਕੋਲ ਇਹ ਵਾਈਨ ਸ਼ੇਡ ਜੀ ਆ ਗਈ। ਸਾਰੇ ਕਲਰ ਹੀ ਬਹੁਤ ਸੋਹਣੇ ਨੇ ਇਸ ਡਿਜ਼ਾਈਨ ਵਿੱਚ, ਪੰਜ ਡਿਜ਼ਾਈਨ ਨੇ ਜੀ ਆਪਣੇ ਕੋਲੇ। ਇਹ ਆ ਗਿਆ ਪਿੰਕ ਕਲਰ, ਸਾਢੇ ਅੱਠ ਸੌ ਰੇਟ ਹੈ ਜੀ ਇਹਨਾਂ ਸੂਟਾਂ ਦਾ। ਪਿਓਰ ਕਾਟਨ ਦੇ ਸੂਟ, ਇਸ ਕੱਪੜੇ ਵਿੱਚ ਕੋਈ ਵੀ ਮਿਕਸ ਨਹੀਂ ਹੈਗੀ। ਗਰਮੀ 'ਚ ਪਾਉਣ ਵਾਲੇ ਬਹੁਤ ਸੋਹਣੇ ਸੂਟ ਨੇ, ਤੁਸੀਂ ਬਾਹਰ ਅੰਦਰ ਪਾ ਸਕਦੇ ਹੋਗੇ ਕਿਉਂਕਿ ਵੈਰਾਈਟੀ ਬਹੁਤ ਵਧੀਆ। ਬਲੈਕ ਕਲਰ ਆ ਗਿਆ। ਇਹਨਾਂ ਵਿੱਚੋਂ ਜੋ ਵੀ ਤੁਹਾਨੂੰ ਪਸੰਦ ਆ ਤੁਸੀਂ ਸਿਲੈਕਟ ਕਰੋ ਜੀ, ਘਰ ਬੈਠੇ ਸੂਟ ਮੰਗਵਾਓ। ਸ਼ਿਪਿੰਗ ਚਾਰਜ ਫ੍ਰੀ ਹੈ, ਕੈਸ਼ ਔਨ ਡਿਲੀਵਰੀ ਵੀ ਹੈ। ਇਹਨਾਂ ਵਿੱਚੋਂ ਜੋ ਤੁਹਾਨੂੰ ਪਸੰਦ ਆ ਤੁਸੀਂ ਸਿਲੈਕਟ ਕਰ ਸਕਦੇ ਹੋ ਜੀ। ਇਹ ਆ ਗਿਆ ਆਪਣੇ ਕੋਲੇ ਗ੍ਰੀਨ ਮੂੰਗੀ ਆ ਜਿਹਾ ਕਲਰ, ਨਾਲ ਪਿਓਰ ਦੇ ਦੁਪੱਟੇ ਨੇ, ਸਵਾ ਦੋ ਮੀਟਰ ਦੇ ਦੁਪੱਟੇ ਨੇ, ਚਾਰ ਅੱਸੀ ਸੂਟ ਦੀ ਕੱਟ ਹੈ ਜੀ, ਆਲ ਓਵਰ ਸੂਟ ਨੇ, ਸਾਢੇ ਅੱਠ ਸੌ ਰੇਟ। ਇਹ ਆ ਗਿਆ ਆਪਣੇ ਕੋਲੇ ਮਸਟਰਡ ਯੈਲੋ ਜਿਹਾ ਕਲਰ। ਕਲਰ ਸਾਰੇ ਬਹੁਤ ਸੋਹਣੇ ਨੇ, ਕਲਰ ਵੀ ਸੋਹਣੇ ਆ, ਡਿਜ਼ਾਈਨ ਵੀ ਸੋਹਣੇ ਨੇ। ਇਹ ਸਾਰੇ ਆਪਣੇ ਕੋਲੇ ਕਲਰ ਨੇ ਇਸ ਡਿਜ਼ਾਈਨ ਵਿੱਚ ਜੀ। ਸਾਢੇ ਅੱਠ ਸੌ ਰੇਟ ਹੈ ਇਹਨਾਂ ਸੂਟਾਂ ਦਾ। ਜੋ ਤੁਹਾਨੂੰ ਹੁਣ ਡਿਜ਼ਾਈਨ ਦਿਖਾ ਰਿਹਾ, ਇਹ ਵੀ ਆਪਣੇ ਕੋਲੇ ਸੇਮ ਕੱਪੜੇ 'ਚ ਕੈਮਰਿਕ ਕਾਟਨ 'ਚ ਆ। ਦੇਖੋ, ਜੋ ਕੈਮਰਿਕ ਕਾਟਨ ਹੁੰਦੀ ਹੈ ਇਸ ਵਿੱਚ ਮਿਕਸ ਨਹੀਂ ਹੁੰਦੀ, ਪਿਓਰ ਕੈਮਰਿਕ ਕਾਟਨ ਹੁੰਦੀ ਹੈਗੀ, ਪਿਓਰ ਦੇ ਦੁਪੱਟੇ ਨੇ, ਇਸ ਤਰ੍ਹਾਂ ਦੇ ਡਿਜ਼ਾਈਨ ਨੇ। ਇਸ ਡਿਜ਼ਾਈਨ ਵਿੱਚ ਵੀ ਅਸੀਂ ਤੁਹਾਨੂੰ ਕਈ ਕਲਰ ਦਿਖਾਵਾਂਗੇ। ਪਹਿਲਾਂ ਆਪਣੇ ਕੋਲੇ ਫਰੋਜੀ ਕਲਰ ਆ, ਇਹ ਰੇਟ ਸੇਮ ਆ ਸਾਢੇ ਅੱਠ ਸੌ। ਇਹ ਹੈਗਾ ਆਪਣੇ ਕੋਲੇ ਬਰਾਊਨ ਕਲਰ। ਇਹ ਡਿਜ਼ਾਈਨ ਵੀ ਬਹੁਤ ਸੋਹਣਾ, ਬਹੁਤ ਸੋਹਣਾ ਡਿਜ਼ਾਈਨ ਆ ਜੀ, ਕੱਪੜਾ ਵੀ ਬਹੁਤ ਵਧੀਆ, ਰੇਟ ਵੀ ਬਹੁਤ ਜਾਇਜ਼ ਨੇ। ਇਹਨਾਂ ਵਿੱਚੋਂ ਤੁਸੀਂ ਸਿਲੈਕਟ ਕਰ ਸਕਦੇ ਹੋ। ਸਾਰੇ ਆਪਣੇ ਕੋਲੇ ਕਾਟਨ ਦੇ ਸੂਟ ਆ, ਵੈਰਾਈਟੀ ਬਹੁਤ ਸੋਹਣੀ ਆ ਜੀ, ਸਾਰੀ ਕਾਟਨ ਦੀ ਵੈਰਾਈਟੀ ਆ। ਮਹਿਰੂਨ ਕਲਰ ਆ ਗਿਆ ਜੀ। ਪਹਿਲਾਂ ਅਸੀਂ ਤੁਹਾਨੂੰ ਦਿਖਾਇਆ ਸੀ ਬਰਾਊਨ ਕਲਰ, ਇਹ ਆਪਣੇ ਕੋਲੇ ਮਹਿਰੂਨ ਕਲਰ। ਜਦੋਂ ਤੁਸੀਂ ਸਕਰੀਨਸ਼ਾਟ ਲੈਂਦੇ ਹੋ ਤਾਂ ਕਲਰ ਦਾ ਸਾਨੂੰ ਨਾਮ ਜ਼ਰੂਰ ਲਿਖ ਦਿਆ ਕਰੋ ਜੀ। ਆਪਣੇ ਕੋਲੇ ਆਲ ਓਵਰ ਸੂਟ ਨੇ ਪਿਓਰ ਦੇ ਦੁਪੱਟੇ ਨਾਲ, ਗਰਮੀ ਵਾਲੇ ਸੂਟ ਨੇ ਜੀ। ਨੇਵੀ ਬਲੂ ਕਲਰ ਆ ਗਿਆ। ਇਹ ਸਾਰੇ ਕਲਰ ਨੇ ਇਸ ਡਿਜ਼ਾਈਨ ਵਿੱਚ।
ਕੈਮਰਿਕ ਕਾਟਨ 'ਚ ਸੂਟ ਲੈ ਕੇ ਆਏ ਤੁਹਾਡੇ ਲਈ, ਪਾਕਿਸਤਾਨੀ ਪਾਕਿਸਤਾਨੀ ਸੂਟ ਨੇ ਜੀ। ਕੈਮਰਿਕ ਕਾਟਨ ਦੀ ਸ਼ਰਟ ਲੱਗੀ ਹੋਈ ਹੈ, ਲੀਜੀ ਵੀਜੀ ਦੀ ਬਾਟਮ ਲੱਗੀ ਹੋਈ ਹੈ। ਢਾਈ ਮੀਟਰ ਦੀ ਸ਼ਰਟ ਹੈ, ਢਾਈ ਮੀਟਰ ਦੀ ਬਾਟਮ, ਸਵਾ ਦੋ ਮੀਟਰ ਦਾ ਪਿਓਰ ਦਾ ਦੁਪੱਟਾ, ਪਿਓਰ ਦੇ ਦੁਪੱਟੇ ਨੇ ਜੀ। ਰੇਟ ਹੈ ਸਿਰਫ ਸਾਢੇ ਨੌ ਸੌ, ਸਾਢੇ ਨੌ ਸੌ ਰੇਟ ਹੈ ਜੀ। ਇਸ ਤਰ੍ਹਾਂ ਦੇ ਪ੍ਰਿੰਟ ਦੁਪੱਟੇ ਨੇ, ਬਹੁਤ ਸੋਹਣੇ ਡਿਜ਼ਾਈਨ ਨੇ, ਕਲਰ ਵੀ ਬਹੁਤ ਸੋਹਣੇ, ਸੀਸਾ ਵਰਕ ਮਿਲੂ ਤੁਹਾਨੂੰ ਸੂਟ ਉੱਪਰ। ਇਸ ਤਰ੍ਹਾਂ ਦੇ ਡਿਜ਼ਾਈਨ ਨੇ। ਪਹਿਲਾਂ ਆਪਣੇ ਕੋਲੇ ਰੈੱਡ ਕਲਰ ਆ ਜੀ। ਇਹਨਾਂ ਵਿੱਚੋਂ ਜੋ ਵੀ ਤੁਹਾਨੂੰ ਪਸੰਦ ਆ, ਤੁਸੀਂ ਸਿਲੈਕਟ ਕਰੋ ਜੀ। ਸ਼ਿਪਿੰਗ ਚਾਰਜ ਫ੍ਰੀ ਆ, ਕੈਸ਼ ਔਨ ਡਿਲੀਵਰੀ ਵੀ ਆ। ਰੇਟ ਸਿਰਫ ਸਾਢੇ ਨੌ ਸੌ, ਸਾਢੇ ਨੌ ਸੌ ਰੇਟ ਆ ਜੀ। ਫਰੋਜੀ ਕਲਰ ਆ ਗਿਆ। ਚਾਰ ਕਲਰ ਨੇ ਇਸ ਡਿਜ਼ਾਈਨ ਵਿੱਚ, ਡਾਰਕ ਕਲਰ ਨੇ ਸਾਰੇ। ਬਹੁਤ ਸੋਹਣੇ ਸੂਟ ਆ, ਡਿਜ਼ਾਈਨ ਵੀ ਬਹੁਤ ਸੋਹਣੇ, ਕਲਰ ਵੀ ਬਹੁਤ ਸੋਹਣੇ। ਸਾਈਡ ਤੇ ਬਾਜੂ ਦਾ ਡਿਜ਼ਾਈਨ ਵੀ ਬਣਿਆ ਹੋਇਆ, ਸਾਈਡ ਤੇ ਇਹਨਾਂ ਦੇ ਬਾਜੂ ਦਾ ਡਿਜ਼ਾਈਨ ਬਣਿਆ। ਜਿਸ ਤਰ੍ਹਾਂ ਦਾ ਫਰੰਟ ਉੱਪਰ ਡਿਜ਼ਾਈਨ ਆ, ਸੇਮ ਉਸੇ ਤਰ੍ਹਾਂ ਦਾ ਤੁਹਾਨੂੰ ਬੈਕ ਦੇ ਉੱਪਰ ਵੀ ਡਿਜ਼ਾਈਨ ਮਿਲੂ ਜੀ। ਇਹ ਦੇਖੋ, ਇਹ ਘੇਰਾ ਆ ਗਿਆ ਇਸ ਤਰ੍ਹਾਂ ਦਾ, ਸੇਮ ਬੈਕ ਉੱਪਰ ਵੀ ਡਿਜ਼ਾਈਨ ਮਿਲੂ। ਸਾਢੇ ਨੌ ਸੌ ਰੇਟ ਆ ਜੀ ਇਹਨਾਂ ਸੂਟਾਂ ਦਾ। ਕੈਮਰਿਕ ਕਾਟਨ 'ਚ ਸੂਟ ਨੇ ਆਪਣੇ ਕੋਲੇ। ਇਹ ਹੈਗਾ ਆਪਣੇ ਕੋਲੇ ਕਲਰ ਸੋਹਣ ਬਹੁਤ ਸੋਹਣੇ ਨੇ, ਪਰਪਲ ਜਿਹਾ ਕਲਰ ਆ ਗਿਆ, ਜਾਮਣੀ ਜਿਹਾ ਕਲਰ, ਕਲਰ ਸਾਰੇ ਬਹੁਤ ਪਿਆਰੇ ਨੇ। ਇਸ ਤਰ੍ਹਾਂ ਦੇ ਡਿਜ਼ਾਈਨ ਨੇ ਜੀ। ਸਾਢੇ ਨੌ ਸੌ ਰੇਟ ਆ। ਪਿਓਰ ਕੈਮਰਿਕ ਕਾਟਨ ਦੀ ਸ਼ਰਟ ਲੱਗੀ ਹੋਈ ਆ, ਢਾਈ ਮੀਟਰ ਦੀ, ਢਾਈ ਮੀਟਰ ਦੀ ਬਾਟਮ ਲੀਜੀ ਵੀ ਜੀ ਦੀ। ਗ੍ਰੇ ਕਲਰ ਆ ਗਿਆ ਜੀ ਆਪਣੇ ਕੋਲੇ, ਗ੍ਰੇ ਕਲਰ ਆ ਗਿਆ ਜੀ। ਇਹ ਹੋ ਗਿਆ ਦੁਪੱਟਾ ਨਾਲ ਪਿਓਰ ਦਾ। ਇਸ ਤਰ੍ਹਾਂ ਦੇ ਡਿਜ਼ਾਈਨ ਨੇ। ਸਾਢੇ ਨੌ ਸੌ ਰੇਟ ਆ ਜੀ ਇਹਨਾਂ ਸੂਟਾਂ ਦਾ। ਚਾਰ ਕਲਰ ਨੇ ਆਪਣੇ ਕੋਲੇ ਇਸ ਡਿਜ਼ਾਈਨ ਵਿੱਚ। ਇਹ ਹੈਗਾ ਆਪਣੇ ਕੋਲੇ ਡਾਰਕ ਮਸਟਰਡ ਕਲਰ। ਇਹਨਾਂ ਵਿੱਚ ਜੋ ਵੀ ਤੁਹਾਨੂੰ ਪਸੰਦ ਆ, ਤੁਸੀਂ ਸਿਲੈਕਟ ਕਰ ਸਕਦੇ ਹੋ। ਪਿਓਰ ਕਾਟਨ ਦੇ ਸੂਟ ਨੇ, ਕੋਈ ਵੀ ਮਿਕਸ ਨਹੀਂ ਹੈਗੀ ਇਹਨਾਂ ਵਿੱਚ। ਬਹੁਤ ਜ਼ਿਆਦਾ ਵੈਰਾਈਟੀ ਲੈ ਕੇ ਆਏ ਜੀ ਇਸ ਇਸ ਵਾਰ ਤੁਹਾਡੇ ਲਈ ਵੀਡੀਓ ਦੇ ਵਿੱਚ, ਕਿਉਂਕਿ ਛੁੱਟੀਆਂ ਦਾ ਸੀਜ਼ਨ ਸ਼ੁਰੂ ਹੋ ਗਿਆ। ਇਸ ਕਰਕੇ ਫਟਾਫਟ ਸਾਡੀਆਂ ਭੈਣਾਂ ਖਰੀਦ ਸਕਦੀਆਂ ਨੇ, ਬੁੱਕ ਕਰ ਸਕਦੀਆਂ ਨੇ ਜੀ। ਇਹ ਵੀ ਆਪਣੇ ਕੋਲੇ ਕੈਮਰਿਕ ਕਾਟਨ 'ਚ, ਕੈਮਰਿਕ ਕਾਟਨ ਦੀ ਸ਼ਰਟ ਹੈ ਜੀ, ਲੀਜੀ ਬੀਜੀ ਦੀ ਬਾਟਮ ਲੱਗੀ ਹੋਈ ਹੈ, ਪਿਓਰ ਦਾ ਦੁਪੱਟਾ, ਢਾਈ ਢਾਈ ਮੀਟਰ ਦੀ ਸ਼ਰਟ, ਢਾਈ ਮੀਟਰ ਦੀ ਬਾਟਮ, ਸਵਾ ਦੋ ਮੀਟਰ ਦਾ ਦੁਪੱਟਾ। ਸਾਢੇ ਨੌ ਸੌ ਰੇਟ ਆ ਜੀ, ਸਾਢੇ ਨੌ ਸੌ ਰੇਟ ਆ। ਪਿਓਰ ਕੈਮਰਿਕ ਕਾਟਨ ਦੇ ਸੂਟ ਨੇ ਜੀ। ਸਾਈਡ ਤੇ ਬਾਜੂ ਦਾ ਡਿਜ਼ਾਈਨ ਦੇਖੋ ਤੁਸੀਂ, ਕਿੰਨਾ ਸੋਹਣਾ ਬਣਿਆ ਹੋਇਆ। ਇਸ ਤਰ੍ਹਾਂ ਦੇ ਡਿਜ਼ਾਈਨ ਨੇ, ਇਸ ਤਰ੍ਹਾਂ ਦੇ ਡਿਜ਼ਾਈਨ ਨੇ ਜੀ। ਡਿਜ਼ਾਈਨ ਬਹੁਤ ਸੋਹਣੇ ਨੇ, ਕਾਟਨ ਦੇ ਸੂਟ ਨੇ ਆਪਣੇ ਕੋਲੇ। ਨੇਵੀ ਬਲੂ ਕਲਰ, ਇਸ ਡਿਜ਼ਾਈਨ ਵਿੱਚ ਵੀ ਤੁਹਾਨੂੰ ਚਾਰ ਕਲਰ ਦਿਖਾਵਾਂਗੇ। ਆਪਣੇ ਕੋਲੇ ਸੈੱਟ ਬਾਈ ਸੈੱਟ ਸੂਟ ਹੁੰਦੇ ਨੇ ਜੀ, ਤੁਸੀਂ ਕਿੰਨੇ ਵੀ ਬੁੱਕ ਕਰ ਸਕਦੇ ਹੋਗੇ। ਇਸ ਤਰ੍ਹਾਂ ਦੇ ਆਪਣੇ ਕੋਲੇ ਡਿਜ਼ਾਈਨ ਨੇ, ਬਹੁਤ ਸੋਹਣੇ ਡਿਜ਼ਾਈਨ ਨੇ ਜੀ। ਡਿਮਾਂਡ ਹੀ ਤੁਹਾਡੀ ਬਹੁਤ ਜ਼ਿਆਦਾ ਰਹਿੰਦੀ ਹੈ, ਪਸੰਦ ਵੀ ਆ ਰਹੀ ਹੈ ਆਪਣੀ ਵੈਰਾਈਟੀ। ਜਿਸ ਤਰ੍ਹਾਂ ਦੀ ਅਸੀਂ ਵੈਰਾਈਟੀ ਲੈ ਕੇ ਆਏ, ਤੁਸੀਂ ਪਸੰਦ ਵੀ ਕਰ ਰਹੇ ਹੋ ਜੀ, ਕਿਉਂਕਿ ਬਹੁਤ ਸੋਹਣੀ ਵੈਰਾਈਟੀ ਹੁੰਦੀ ਹੈ ਆਪਣੀ, ਜਿੰਨਾਂ ਕੋਲੇ ਪਹੁੰਚਦੀ ਹੈ ਸਾਰਿਆਂ ਨੂੰ ਪਤਾ ਹੀ ਆ। ਇਹ ਹੈਗਾ ਆਪਣੇ ਕੋਲੇ ਗ੍ਰੀਨ ਕਲਰ, ਗ੍ਰੀਨ ਕਲਰ ਆ ਗਏ। ਜੋ ਵੀ ਤੁਹਾਨੂੰ ਅਸੀਂ ਵੀਡੀਓ ਦੇ ਵਿੱਚ ਦਿਖਾਉਂਦੇ ਹਾਂ, ਸੇਮ ਤੁਹਾਡੇ ਕੋਲੇ ਭੇਜਦੇ ਹਾਂ ਜੀ।
ਸੇਮ ਰੇਟ ਹੁੰਦਾ, ਜੋ ਅਸੀਂ ਤੁਹਾਨੂੰ ਵੀਡੀਓ ਦੇ ਵਿੱਚ ਦੱਸਾਂਗੇ ਸੇਮ ਰੇਟ ਹੁੰਦਾ ਜੀ। ਸਾਢੇ ਨੌ ਸੌ ਰੇਟ ਹੈ ਇਹਨਾਂ ਸੂਟਾਂ ਦਾ। ਗ੍ਰੀਨ ਕਲਰ ਆ ਗਿਆ ਜੀ ਆਪਣੇ ਕੋਲੇ, ਚਾਰ ਕਲਰ ਨੇ ਇਸ ਡਿਜ਼ਾਈਨ ਵਿੱਚ। ਇਹ ਆ ਗਿਆ ਬਰਾਊਨ ਕਲਰ। ਪਹਿਲਾਂ ਤੁਹਾਨੂੰ ਅਸੀਂ ਪਰਪਲ ਜਿਹਾ ਕਲਰ ਦਿਖਾਇਆ ਸੀ, ਬਰਾਊਨ ਕਲਰ, ਚਾਰ ਕਲਰ ਨੇ ਜੀ। ਪਿਓਰ ਕੈਮਰਿਕ ਕਾਟਨ ਦੀ ਸ਼ਰਟ ਆ, ਪਿਓਰ ਦਾ ਦੁਪੱਟਾ, ਲੀਵ ਜੀ ਦੀ ਬਾਟਮ ਲੱਗੀ ਹੋਈ ਢਾਈ ਮੀਟਰ ਦੀ। ਹਾਂਜੀ, ਜੋ ਤੁਹਾਨੂੰ ਅਸੀਂ ਹੁਣ ਵੈਰਾਈਟੀ ਦਿਖਾ ਰਹੇ ਹਾਂ, ਇਹ ਨੇ ਆਪਣੇ ਕੋਲੇ ਸਿੰਗਲ ਸਿੰਗਲ ਸੂਟ। ਸੂਟ ਬਹੁਤ ਸੋਹਣੇ ਨੇ, ਆਪਣੇ ਇਕੱਠਾ ਮਾਲ ਚੁੱਕਿਆ, ਇਸ ਕਰਕੇ ਡਿਸਕਾਊਂਟ ਮਿਲਿਆ, ਅਸੀਂ ਤੁਹਾਨੂੰ ਡਿਸਕਾਊਂਟ ਦੇਵਾਂਗੇ। ਰੇਟ ਜੇਕਰ ਤੁਸੀਂ ਕਿਤੋਂ ਵੀ ਸੂਟ ਲਓਗੇ ਤੁਹਾਨੂੰ ਪੰਦਰਾਂ ਸੌ ਦੋ ਹਜ਼ਾਰ ਦਾ ਮਿਲੂ ਜੀ, ਆਪਣਾ ਰੇਟ ਸਿਰਫ ਸਾਢੇ ਨੌ ਸੌ, ਸਾਢੇ ਨੌ ਸੌ ਰੇਟ ਹੈ ਜੀ। ਆਪਣੇ ਕੋਲੇ ਬ੍ਰਾਂਡਡ ਮਾਲ ਆ, ਬਹੁਤ ਸੋਹਣੀ ਵੈਰਾਈਟੀ ਆ ਗਈ, ਕੱਪੜਾ ਬਹੁਤ ਸੋਹਣਾ। ਜੋ ਤੁਹਾਡੇ ਕੋਲੇ ਪਹੁੰਚ ਗਈ ਤੁਹਾਨੂੰ ਆਪਣੇ ਆਪ ਪਤਾ ਚੱਲ ਜੂ। ਸ਼ੋਰੂਮਾਂ 'ਚ ਇਹਨਾਂ ਦਾ ਰੇਟ ਪੰਦਰਾਂ ਸੌ ਦੋ ਹਜ਼ਾਰ ਆ ਜੀ, ਆਪਾਂ ਸਿਰਫ ਦੇਵਾਂਗੇ ਸਾਢੇ ਨੌ ਸੌ ਦੇ ਵਿੱਚ, ਕਿਉਂਕਿ ਆਪਣੇ ਕੋਲ ਇਕੱਠਾ ਮਾਲ ਪਹੁੰਚਿਆ, ਇਸ ਕਰਕੇ ਤੁਹਾਨੂੰ ਵੀਡੀਓ ਵਿੱਚ ਦਿਖਾ ਰਹੇ ਹਾਂ। ਤੁਸੀਂ ਸਾਨੂੰ ਜਦੋਂ ਸਕਰੀਨਸ਼ਾਟ ਸੈਂਡ ਕਰਨਾ, ਦੋ ਤਿੰਨ ਸੂਟਾਂ ਦੇ ਕਰਨਾ ਜੀ, ਕਿਉਂਕਿ ਸੂਟ ਆਪਣੇ ਕੋਲੇ ਸਾਰੇ ਸਿੰਗਲ ਸਿੰਗਲ ਨੇ। ਪਹਿਲਾ ਕਲਰ ਆ ਗਿਆ ਢਾਈ ਮੀਟਰ ਦੀ ਸ਼ਰਟ ਆ ਗਈ, ਕਾਟਨ ਦੇ ਸੂਟ ਨੇ, ਢਾਈ ਮੀਟਰ ਦੀ ਬਾਟਮ ਲੱਗੀ ਹੋਈ ਹੈਗੀ। ਦੁਪੱਟੇ ਇਹਨਾਂ ਨਾਲ ਬਹੁਤ ਸੋਹਣੇ ਨੇ, ਬਹੁਤ ਸੋਹਣੇ ਦੁਪੱਟੇ ਨੇ ਜੀ, ਮੁਲਾਇਮ ਦੁਪੱਟੇ ਨੇ। ਦੇਖੋ ਸਵਾ ਦੋ ਮੀਟਰ ਦੇ। ਕਲਰ ਲਾਈਟ ਹੀ ਰਹਿਣਗੇ, ਵਿੱਚ ਵਿੱਚ ਡਾਰਕ ਕਲਰ ਵੀ ਆਉਣਗੇ, ਲਾਈਟ ਕਲਰ ਵੀ ਆਉਣਗੇ। ਸਾਢੇ ਨੌ ਸੌ ਰੇਟ, ਰੇਟ ਸਾਰਿਆਂ ਦਾ ਇੱਕੋ ਹੀ ਰਹੂ ਜੀ, ਸਾਢੇ ਨੌ ਸੌ। ਸ਼ਿਪਿੰਗ ਚਾਰਜ ਫ੍ਰੀ ਰਹੂ, ਕੈਸ਼ ਔਨ ਡਿਲੀਵਰੀ ਆ। ਜਿਸ ਤਰ੍ਹਾਂ ਕਿ ਪਹਿਲਾਂ ਦਿਖਾਇਆ ਆਪਣੇ ਕੋਲੇ ਮੈਚਿੰਗ ਸੂਟ, ਇਹ ਆਪਣੇ ਕੋਲੇ ਆਲ ਓਵਰ ਸੂਟ, ਤੈਨੂੰ ਵਰਕ ਮਿਲੂਗਾ ਘੇਰੇ ਤੇ, ਕੱਪੜਾ ਬਹੁਤ ਸੋਹਣਾ, ਵੈਰਾਈਟੀ ਬਹੁਤ ਸੋਹਣੀ ਆ, ਫੁੱਲ ਪਿਓਰ ਦਾ ਦੁਪੱਟਾ, ਫੁੱਲ ਪਿਓਰ ਦਾ ਦੁਪੱਟਾ ਜੀ। ਤੁਹਾਨੂੰ ਲਾਈਟ ਕਲਰ ਵੀ ਦਿਖਾਵਾਂਗੇ, ਡਾਰਕ ਕਲਰ ਵੀ, ਬਹੁਤ ਸੋਹਣੇ ਸੂਟ ਨੇ ਜੀ। ਪੰਦਰਾਂ ਸੌ ਦੋ ਹਜ਼ਾਰ ਤੋਂ ਘੱਟ ਰੇਂਜ ਨਹੀਂ ਹੈਗੀ, ਅਸੀਂ ਦੇਵਾਂਗੇ ਸਿਰਫ ਤੁਹਾਨੂੰ ਸਾਢੇ ਨੌ ਸੌ 'ਚ, ਕਿਉਂਕਿ ਬਹੁਤ ਸੋਹਣੀ ਵੈਰਾਈਟੀ ਹੈ ਜੀ, ਕੱਪੜਾ ਵੀ ਬਹੁਤ ਵਧੀਆ। ਇਹ ਆਪਣੇ ਕੋਲੇ ਮੈਚਿੰਗ ਸੂਟ, ਜੋ ਇਹਨਾਂ ਨਾਲ ਬਾਟਮ ਦਾ ਕੱਪੜਾ ਲੱਗਿਆ, ਬਹੁਤ ਮੁਲਾਇਮ ਕੱਪੜਾ ਲੱਗਿਆ ਹੈ ਜੀ। ਇਸ ਤਰ੍ਹਾਂ ਦੀ ਵੈਰਾਈਟੀ ਆਪਣੇ ਕੋਲੇ ਕਾਟਨ 'ਚ ਸੂਟ ਨੇ, ਕਾਟਨ ਦੇ ਦੁਪੱਟੇ ਨੇ, ਦੁਪੱਟੇ ਬਹੁਤ ਸੋਹਣੇ ਨੇ। ਜੋ ਤੁਹਾਡੇ ਕੋਲ ਪਹੁੰਚ ਕੇ ਤੁਹਾਨੂੰ ਆਪਣੇ ਆਪ ਪਤਾ ਚੱਲ ਜੂ, ਬਿਲਕੁਲ ਮੁਲਾਇਮ ਦੁਪੱਟੇ ਨੇ, ਇੱਦਾਂ ਲੱਗਦਾ ਹੀ ਨਹੀਂ ਵੀ ਇਹ ਕਾਟਨ ਦਾ ਦੁਪੱਟਾ ਹੈਗਾ। ਇਸ ਤਰ੍ਹਾਂ ਦੇ ਡਿਜ਼ਾਈਨ ਨੇ, ਅਲੱਗ-ਅਲੱਗ ਡਿਜ਼ਾਈਨ ਨੇ। ਤੁਸੀਂ ਫਟਾਫਟ ਸਕਰੀਨਸ਼ਾਟ ਲੈ ਲਓ ਜੀ, ਕਿਉਂਕਿ ਅਸੀਂ ਫਟਾਫਟ ਲੰਘਾਉਣ ਵਾਲੇ, ਬਹੁਤ ਜ਼ਿਆਦਾ ਵੈਰਾਈਟੀ ਹੈਗੀ, ਸਾਰੇ ਸਿੰਗਲ ਸਿੰਗਲ ਸੂਟ ਨੇ। ਕਲਰ ਦੇਖ ਲਓ ਤੁਸੀਂ, ਇਸ ਤਰ੍ਹਾਂ ਦੇ ਕਲਰ ਨੇ, ਕਲਰ ਸਾਰੇ ਬਹੁਤ ਸੋਹਣੇ ਨੇ। ਇਹਨਾਂ ਉੱਪਰ ਤੁਹਾਨੂੰ ਵਰਕ ਵੀ ਮਿਲੂਗਾ, ਚਿਕਨ ਵਰਕ ਮਿਲੂ ਜੀ ਇਹਨਾਂ ਸੂਟਾਂ ਦੇ। ਇਹ ਸਾਰਾ ਚਿਕਨ ਵਰਕ ਹੋਇਆ ਹੋਇਆ, ਫਰੰਟ ਤੇ ਵੀ ਬੈਕ ਤੇ ਵੀ ਸਾਰਾ ਤੁਹਾਨੂੰ ਚਿਕਨ ਵਰਕ ਮਿਲੂਗਾ। ਬਾਟਮ ਮਿਲੂਗੀ ਪਲੇਨ, ਪ੍ਰਿੰਟ ਦੁਪੱਟਾ। ਦੁਪੱਟਿਆਂ ਦੇ ਸਾਰਿਆਂ ਦੇ ਤੁਹਾਨੂੰ ਡਿਜ਼ਾਈਨ ਦਿਖਾਵਾਂਗੇ ਅਸੀਂ, ਕਿਉਂਕਿ ਆਪਣੇ ਕੋਲੇ ਅਲੱਗ-ਅਲੱਗ ਕਲਰ ਨੇ, ਸਾਰੇ ਅਲੱਗ-ਅਲੱਗ ਡਿਜ਼ਾਈਨ ਨੇ। ਇਸ ਤਰ੍ਹਾਂ ਦੇ ਦੁਪੱਟੇ ਨੇ ਜੀ ਸਾਰੇ ਸੂਟਾਂ ਨਾਲ ਸਵਾ ਦੋ ਮੀਟਰ ਦੇ। ਢਾਈ ਮੀਟਰ ਦੀ ਸ਼ਰਟ ਹੈ, ਢਾਈ ਮੀਟਰ ਦੀ ਬਾਟਮ ਲੱਗੀ ਹੋਈ ਹੈ ਜੀ।
ਹੁਣ ਤੁਹਾਨੂੰ ਜੋ ਅਸੀਂ ਦਿਖਾ ਰਹੇ ਹਾਂ, ਸਾਰੇ ਸੂਟਾਂ ਉੱਪਰ ਤੁਹਾਨੂੰ ਚਿਕਨ ਵਰਕ ਮਿਲੂ ਜੀ। ਇਹ ਸੂਟ ਦਿਖਾ ਰਹੇ ਹਾਂ, ਇਹ ਵੀ ਆਪਣੇ ਕੋਲ ਕਰੀਮ ਕਲਰ ਪੋਏ 'ਚ ਚਿਕਨ ਵਰਕ ਦੀ ਸ਼ਰਟ ਹੈਗੀ, ਪਲੇਨ ਬਾਟਮ ਲੱਗੀ ਹੋਈ ਹੈ ਜੀ, ਕਾਟਨ ਦਾ ਦੁਪੱਟਾ। ਦੁਪੱਟਾ ਦੇਖੋ ਤੁਸੀਂ, ਚਾਦਰ ਵਾਂਗੂ ਕਿੱਡਾ ਵੱਡਾ ਡਬਲ ਦੁਪੱਟਾ ਗਾ, ਸਿਰਫ ਸਾਢੇ ਨੌ ਸੌ ਰੇਟ, ਬਹੁਤ ਜਾਇਜ਼ ਰੇਟ ਨੇ। ਕੱਪੜਾ ਬਹੁਤ ਸੋਹਣਾ ਸਾਰਾ ਆਪਣੇ ਕੋਲ ਇਹ ਬ੍ਰਾਂਡਡ ਮਾਲ ਆ ਜੀ, ਬਹੁਤ ਜਾਇਜ਼ ਰੇਟ ਤੇ ਆਇਆ ਹੈ ਆਪਣੇ ਕੋਲ। ਤੁਹਾਨੂੰ ਵੀ ਅਸੀਂ ਬਹੁਤ ਘੱਟ ਰੇਟ ਉੱਪਰ ਇਹ ਸਾਰਾ ਸੇਲ ਕਰ ਰਹੇ ਹਾਂ। ਇਸ ਤਰ੍ਹਾਂ ਦੇ ਡਿਜ਼ਾਈਨ ਨੇ ਜੀ। ਇਹ ਸਾਰਾ ਚਿਕਨ ਵਰਕ ਸ਼ਰਟ ਉੱਪਰ ਦੇਖੋ ਤੁਸੀਂ, ਫਰੰਟ ਤੇ ਮਿਲੂ, ਬੈਕ ਤੇ ਮਿਲੂਗਾ। ਦੁਪੱਟੇ ਬਹੁਤ ਸੋਹਣੇ ਇਹਨਾਂ ਸੂਟਾਂ ਨਾਲ। ਸਾਰੇ ਆਪਣੇ ਕੋਲੇ ਅਲੱਗ-ਅਲੱਗ ਕਲਰ ਨੇ। ਇਹ ਥੋੜਾ ਪਰਪਲ ਜਿਹਾ ਕਲਰ ਆ ਗਿਆ ਜੀ। ਜੋ ਤੁਹਾਨੂੰ ਹੁਣ ਡਿਜ਼ਾਈਨ ਦਿਖਾਇਆ, ਇਸ ਉੱਪਰ ਵੀ ਚਿਕਨ ਵਰਕ ਆ। ਲੈਂਥ ਦੀ ਤੁਹਾਨੂੰ ਕੋਈ ਵੀ ਦਿੱਕਤ ਨਹੀਂ ਆਉਣ ਵਾਲੀ ਬਣਾਉਣ ਦੇ ਵਿੱਚ ਸੂਟ, ਦੁਪੱਟੇ 'ਚ ਨਹੀਂ ਕੋਈ ਪ੍ਰੋਬਲਮ ਆਉਣ ਵਾਲੀ, ਕਿਉਂਕਿ ਕੱਟ ਵਗੈਰਾ ਪੂਰੀ ਹੈ ਇਹਨਾਂ ਸੂਟਾਂ ਦੀ। ਚਿਕਨ ਵਰਕ ਤੁਹਾਨੂੰ ਫਰੰਟ ਤੇ ਮਿਲੂ, ਬੈਕ ਤੇ ਮਿਲੂਗਾ, ਸੇਮ ਇਸ ਤਰ੍ਹਾਂ ਦਾ ਡਿਜ਼ਾਈਨ ਦੇਖੋ ਤੁਸੀਂ। ਸਕਿਨ ਜਿਹਾ ਕਲਰ ਆ ਗਿਆ। ਇਸ ਡਿਜ਼ਾਈਨ ਵਿੱਚ ਆਪਣੇ ਕੋਲੇ ਦੋ ਕਲਰ ਨੇ ਜੀ। ਤੁਸੀਂ ਗਲੇ ਦੇ ਹਿਸਾਬ ਨਾਲ ਸਾਨੂੰ ਸਕਰੀਨਸ਼ਾਟ ਸੈਂਡ ਕਰਨਾ, ਕਿਉਂਕਿ ਸਾਰਿਆਂ ਦੇ ਅਲੱਗ-ਅਲੱਗ ਡਿਜ਼ਾਈਨ ਨੇ, ਸਾਨੂੰ ਵੀ ਡਾਊਟ ਪਊਗਾ ਜਦੋਂ ਤੁਸੀਂ ਸਾਨੂੰ ਫੋਟੋ ਸੈਂਡ ਕਰੋਗੇ। ਇਸ ਕਰਕੇ ਤੁਸੀਂ ਸਾਨੂੰ ਗਲੇ ਦੇ ਹਿਸਾਬ ਨਾਲ ਸਕਰੀਨਸ਼ਾਟ ਸੈਂਡ ਕਰਨਾ ਜੀ। ਇਹ ਵੀ ਆਪਣੇ ਕੋਲੇ ਕਰੀਮ ਜਿਹਾ ਕਲਰ ਆ ਗਿਆ। ਇਸ ਸੂਟ ਉੱਪਰ ਵੀ ਤੁਹਾਨੂੰ ਚਿਕਨ ਵਰਕ ਮਿਲੂਗਾ। ਚਿਕਨ ਵਰਕ ਲਗਭਗ ਸਾਰੇ ਸੂਟਾਂ ਉੱਪਰ ਹੀ ਹੈ ਜੀ। ਪ੍ਰਿੰਟ ਸ਼ਰਟਾਂ ਨੇ, ਚਿਕਨ ਵਰਕ ਕਰਿਆ ਹੈ, ਪਲੇਨ ਬਾਟਮ ਲੱਗੀ ਹੋਈ ਹੈ, ਪ੍ਰਿੰਟ ਹੀ ਇਹਨਾਂ ਦੇ ਦੁਪੱਟੇ ਨੇ। ਦੁਪੱਟੇ ਬਹੁਤ ਸੋਹਣੇ, ਢਾਈ ਮੀਟਰ ਵਾਂਗੂ ਦੁਪੱਟੇ ਪਏ ਨੇ ਜੀ ਇਹਨਾਂ ਸੂਟਾਂ ਦੇ, ਬਹੁਤ ਸੋਹਣੇ ਦੁਪੱਟੇ ਨੇ। ਸਾਢੇ ਨੌ ਸੌ rate, shipping charge free, cash on delivery ਵੀ ਹੈ। ਪੀਚ ਕਲਰ ਆ ਗਿਆ ਜੀ ਆਪਣੇ ਕੋਲੇ। ਤੁਸੀਂ ਸਿਲੈਕਟ ਕਰ ਸਕਦੇ ਹੋ, ਘਰ ਬੈਠੇ ਸੂਟ ਮੰਗਵਾ ਸਕਦੇ ਹੋ। ਸੂਟ ਦੇਖ ਕੇ ਤੁਸੀਂ ਖੁਸ਼ ਹੋ ਜਾਓਗੇ, ਕਿਉਂਕਿ ਇੰਨੇ ਸੋਹਣੇ ਸੂਟ ਨੇ ਜੀ। ਬਹੁਤ ਸੋਹਣੇ ਸੂਟ ਆ, ਰੇਟ ਵੀ ਬਹੁਤ ਘੱਟ ਆ, ਕੱਪੜਾ ਬਹੁਤ ਵਧੀਆ, ਸਾਰੇ ਕਾਟਨ ਦੇ ਸੂਟ ਆ। ਕਾਟਨ ਦੇ ਸੂਟ ਨੇ ਜੀ, ਲਾਈਨਿੰਗ ਲਾਉਣ ਦੀ ਤੁਹਾਨੂੰ ਜ਼ਰੂਰਤ ਨਹੀਂ ਹੈਗੀ। ਪਹਿਲਾਂ ਤੁਹਾਨੂੰ ਇਸ ਡਿਜ਼ਾਈਨ 'ਚ ਪੀਚ ਕਲਰ ਦਿਖਾਇਆ ਸੀ, ਇਹ ਹੈਗਾ ਆਪਣੇ ਕੋਲ ਸਕਾਈ ਦਾ ਕਲਰ। ਜੋ ਤੁਹਾਨੂੰ ਹੁਣ ਕਲਰ ਦਿਖਾ ਰਹੇ ਹਾਂ, ਇਹ ਵੀ ਆਪਣੇ ਕੋਲ ਲਾਈਟ ਗ੍ਰੇ ਜਿਹਾ ਕਲਰ ਆ। ਕਲਰ ਸਾਰੇ ਬਹੁਤ ਸੋਹਣੇ ਆ, ਡਿਜ਼ਾਈਨ ਵੀ ਬਹੁਤ ਸੋਹਣੇ। ਇਹਨਾਂ ਸਾਰੇ ਸੂਟਾਂ ਉੱਪਰ ਚਿਕਨ ਵਰਕ ਮਿਲੂਗਾ ਤੁਹਾਨੂੰ। ਇਸ ਤਰ੍ਹਾਂ ਦੇ ਦੁਪੱਟੇ ਨੇ। ਗਲੇ ਦੇ ਹਿਸਾਬ ਨਾਲ ਤੁਸੀਂ ਸਾਨੂੰ ਸਕਰੀਨਸ਼ਾਟ ਸੈਂਡ ਕਰਨਾ ਹੈ ਜਦੋਂ ਵੀ ਤੁਸੀਂ ਸਾਨੂੰ ਫੋਟੋ ਸੈਂਡ ਕਰੋਗੇ, ਤਾਂ ਕਿ ਸਾਨੂੰ ਵੀ ਪਤਾ ਚੱਲ ਜੇ, ਕਿਉਂਕਿ ਇਹ ਵੈਰਾਈਟੀ ਬਹੁਤ ਜ਼ਿਆਦਾ ਹੈ ਜੀ। ਘੱਟੋ ਘੱਟ ਚਾਲੀ ਪੰਜਾਹ ਸੂਟ ਨੇ ਇਸ ਤਰ੍ਹਾਂ ਦੇ, ਸਿੰਗਲ ਸਿੰਗਲ ਸੂਟ ਨੇ ਆਪਣੇ ਕੋਲੇ। ਬਹੁਤ ਸੋਹਣੇ ਸੂਟ ਆ, ਇਸ ਤਰ੍ਹਾਂ ਦੇ ਡਿਜ਼ਾਈਨ ਨੇ। ਪਲੇਨ ਇਹਨਾਂ ਦੀ ਬਾਟਮ ਆ ਜੀ।
ਪ੍ਰਿੰਟ ਸ਼ਰਟ ਹੈਗੀ ਚਿਕਨ ਵਰਕ 'ਚ। ਪਹਿਲਾਂ ਥੋੜ੍ਹਾ ਜਾਮਣੀ ਜਿਹਾ ਕਲਰ ਸੀ, ਇਹ ਆਪਣੇ ਕੋਲ ਗ੍ਰੇ ਕਲਰ ਆ ਗਿਆ। ਇਸ ਤਰ੍ਹਾਂ ਦੇ ਡਿਜ਼ਾਈਨ ਨੇ। ਗਲੇ ਦਾ ਹਿਸਾਬ ਰੱਖਣਾ ਤੁਸੀਂ, ਜੇ ਸਾਨੂੰ ਫੋਟੋ ਸੈਂਡ ਕਰੋਗੇ, ਯਾਦ ਰੱਖਣਾ ਜੀ। ਜੋ ਤੁਹਾਨੂੰ ਹੁਣ ਦਿਖਾ ਰਹੇ, ਇਹ ਵੀ ਆਪਣੇ ਕੋਲੇ ਗ੍ਰੇ ਕਲਰ ਆ, ਇਹ ਵੀ ਆਪਣੇ ਕੋਲੇ ਗ੍ਰੇ ਕਲਰ ਆ ਜੀ। ਅਲੱਗ-ਅਲੱਗ ਕਲਰ ਨੇ, ਅਲੱਗ-ਅਲੱਗ ਡਿਜ਼ਾਈਨ ਨੇ, ਵੈਰਾਈਟੀ ਬਹੁਤ ਸੋਹਣੀ ਆ ਕਿ ਦੁਪੱਟੇ ਬਹੁਤ ਸੋਹਣੇ ਇਹਨਾਂ ਸੂਟਾਂ ਦੇ। ਮੁਲਾਇਮ ਦੁਪੱਟੇ ਨੇ ਜੀ, ਬਹੁਤ ਸੋਹਣੇ ਦੁਪੱਟੇ ਇਹਨਾਂ ਸੂਟਾਂ ਦੇ। ਇਹ ਸਾਰੇ ਆਪਣੇ ਕੋਲੇ ਚਿਕਨ ਵਰਕ ਦੇ ਸੂਟ ਨੇ। ਕਲਰ ਵੀ ਬਹੁਤ ਪਿਆਰੇ ਨੇ, ਗਰਮੀਆਂ ਵਾਲੇ ਕਲਰ ਨੇ ਜੀ ਸਾਰੇ, ਲਾਈਟ ਜਿਹੇ ਕਲਰ ਬਹੁਤ ਸੋਹਣੇ। ਤੁਸੀਂ ਬਾਹਰ ਅੰਦਰ ਕਿਤੇ ਪਾਓ ਇਹ ਸੂਟ, ਤੁਸੀਂ ਵਿਆਹ ਸ਼ਾਦੀ 'ਚ ਵੀ ਪਾ ਸਕਦੇ ਹੋ, ਕਿਉਂਕਿ ਇਹਨਾਂ ਸੂਟਾਂ ਉੱਪਰ ਵਰਕ ਆ ਜੀ। ਇਸ ਤਰ੍ਹਾਂ ਦੇ ਦੁਪੱਟੇ ਨੇ। ਸਕਰੀਨਸ਼ਾਟ ਤੁਸੀਂ ਸਾਨੂੰ ਗਲੇ ਦੇ ਹਿਸਾਬ ਨਾਲ ਹੀ ਸੈਂਡ ਕਰਨਾ ਜੀ, ਇਹ ਤੁਸੀਂ ਯਾਦ ਰੱਖੋ। ਜੇ ਤੁਹਾਨੂੰ ਹੁਣ ਕਲਰ ਦਿਖਾਇਆ ਰਿਹਾ, ਇਹ ਵੀ ਆਪਣੇ ਕੋਲੇ ਸਕਿਨ ਜਿਹਾ ਕਲਰ, ਸਕਿਨ ਕਲਰ ਹੈ ਜੀ। ਸਾਰਾ ਆਪਣੇ ਕੋਲੇ ਬ੍ਰਾਂਡਡ ਮਾਲ ਆ, ਬਹੁਤ ਸੋਹਣਾ ਕੱਪੜਾ, ਕੱਪੜਾ ਬਹੁਤ ਸੋਹਣਾ, ਕੱਪੜਾ ਦੇਖ ਕੇ ਤੁਸੀਂ ਖੁਸ਼ ਹੋ ਜਾਓਗੇ, ਇੰਨੀ ਵਧੀਆ ਵੈਰਾਈਟੀ ਲੱਗੀ ਹੋਈ ਹੈ ਜੀ। ਸਾਰੇ ਕਾਟਨ ਦੇ ਸੂਟ ਨੇ। ਗ੍ਰੇ ਕਲਰ ਆ ਗਿਆ ਆਪਣੇ ਕੋਲੇ। ਇਸ ਤਰ੍ਹਾਂ ਦੇ ਅਲੱਗ-ਅਲੱਗ ਕਲਰ ਨੇ, ਅਲੱਗ-ਅਲੱਗ ਡਿਜ਼ਾਈਨ ਨੇ ਜੀ। ਇਹਨਾਂ ਵਿੱਚੋਂ ਜੋ ਵੀ ਤੁਹਾਨੂੰ ਪਸੰਦ ਆ, ਤੁਸੀਂ ਸਿਲੈਕਟ ਕਰ ਸਕਦੇ ਹੋਗੇ। ਬਹੁਤ ਸੋਹਣੀ ਵੈਰਾਈਟੀ ਆ। ਸੂਟ ਦਾ ਡਿਜ਼ਾਈਨ ਵੀ ਸੇਮ ਉਸੇ ਤਰ੍ਹਾਂ ਦਾ, ਦੁਪੱਟੇ ਦਾ ਡਿਜ਼ਾਈਨ ਵੀ ਉਸ ਤਰ੍ਹਾਂ ਦਾ, ਪਲੇਨ ਬਾਟਮ। ਬਾਟਮ ਇੱਦਾਂ ਨਹੀਂ ਹੈਗੀ ਕੋਈ ਜਿਸ ਤਰ੍ਹਾਂ ਕਿ ਜਾਂ ਲੀਜੀ ਬੀਜੀ ਲੱਗੀ ਹੁੰਦੀ ਹੈ ਜਾਂ ਜਿਸ ਤਰ੍ਹਾਂ ਕਿ ਪੰਜਾਬੀ ਕਾਟਨ ਕਹਿੰਦੇ ਨੇ। ਬਹੁਤ ਸੋਹਣਾ ਕੱਪੜਾ ਲੱਗਿਆ ਹੋਇਆ ਜੀ ਬਾਟਮ ਦਾ ਇਹਨਾਂ ਸੂਟਾਂ ਉੱਪਰ। ਨਾ ਹੀ ਲੀਜੀ ਬੀਜੀ ਆ, ਨਾ ਹੀ ਪੰਜਾਬੀ ਕਾਟਨ ਆ, ਬਹੁਤ ਸੋਹਣੀ ਕਾਟਨ ਲੱਗੀ ਹੋਈ ਇਹਨਾਂ ਸੂਟਾਂ ਉੱਪਰ। ਇਸ ਤਰ੍ਹਾਂ ਦੇ ਡਿਜ਼ਾਈਨ ਨੇ। ਇਹ ਵੀ ਆਪਣੇ ਕੋਲ ਲਾਈਟ ਗ੍ਰੇ ਜਿਹਾ ਕਲਰ ਆ ਗਿਆ ਜੀ। ਸਾਢੇ ਨੌ ਸੌ ਰੇਟ ਇਹਨਾਂ ਸੂਟਾਂ ਦਾ, ਸਾਢੇ ਨੌ ਸੌ ਰੇਟ ਆ ਜੀ। ਇਸ ਸੂਟ ਉੱਪਰ ਵੀ ਤੁਹਾਨੂੰ ਚਿਕਨ ਵਰਕ ਮਿਲੂਗਾ। ਇਹ ਦੇਖੋ ਤੁਸੀਂ, ਸਾਰੇ ਚਿਕਨ ਵਰਕ ਮਿਲੂਗਾ। ਇਸ ਤਰ੍ਹਾਂ ਦੇ ਡਿਜ਼ਾਈਨ ਨੇ। ਲੈਂਥ ਤੁਸੀਂ ਪੰਤਾਲੀ ਇੰਚ ਆਸਾਨੀ ਨਾਲ ਬਣਾ ਸਕਦੇ ਹੋ ਇਹਨਾਂ ਸੂਟਾਂ ਦੀ, ਕਿਸੇ ਸੂਟ ਦੀ ਲੈਂਥ ਨਹੀਂ ਘੱਟ ਬਣੂਗੀ। ਸਾਰੇ ਸੂਟਾਂ ਦੀ ਲੈਂਥ ਤੁਸੀਂ ਪੰਤਾਲੀ ਇੰਚ ਆਸਾਨੀ ਨਾਲ ਬਣਾ ਸਕਦੇ ਹੋ ਜੀ। ਇਹ ਵੀ ਆਪਣੇ ਕੋਲ ਸਕਿਨ ਜਿਹਾ ਕਲਰ ਆ ਗਿਆ। ਗਲੇ ਦੇ ਹਿਸਾਬ ਨਾਲ ਤੁਸੀਂ ਸਾਨੂੰ ਫੋਟੋ ਸੈਂਡ ਕਰਨਾ ਜੀ। ਇਹਨਾਂ ਸਾਰੇ ਸੂਟਾਂ ਉੱਪਰ ਚਿਕਨ ਵਰਕ ਆ, ਵਰਕ ਸਾਰੇ ਸੂਟਾਂ ਉੱਪਰ ਮਿਲੂਗਾ। ਪ੍ਰਿੰਟ ਸ਼ਰਟ ਹੈ ਜੀ, ਪ੍ਰਿੰਟ ਹੀ ਇਹਨਾਂ ਦਾ ਦੁਪੱਟਾ, ਪਲੇਨ ਬਾਟਮ ਹੈਗੀ। ਢਾਈ ਮੀਟਰ ਦੀ ਸ਼ਰਟ ਹੈ, ਢਾਈ ਮੀਟਰ ਦਾ ਦੁਪੱਟਾ, ਢਾਈ ਮੀਟਰ ਦੀ ਬਾਟਮ ਆ ਜੀ, ਸਵਾ ਦੋ ਮੀਟਰ ਦਾ ਦੁਪੱਟਾ। ਇਸ ਤਰ੍ਹਾਂ ਦੇ ਡਿਜ਼ਾਈਨ ਨੇ। ਇਹ ਵੀ ਆਪਣੇ ਕੋਲ ਸਕਿਨ ਕਲਰ ਆ ਗਿਆ ਜੀ। ਸਾਰੇ ਲਾਈਟ ਜਿਹੇ ਕਲਰ ਆ, ਗਰਮੀਆਂ ਵਾਲੇ ਬਹੁਤ ਪਿਆਰੇ ਕਲਰ ਨੇ। ਇਹ ਆ ਗਿਆ ਲਾਈਟ ਪਿੰਕ ਜਿਹਾ ਕਲਰ। ਇਸ ਤਰ੍ਹਾਂ ਦੇ ਡਿਜ਼ਾਈਨ ਨੇ। ਇਹਨਾਂ ਸੂਟਾਂ ਉੱਪਰ ਵੀ ਇਹ ਸਾਰਾ ਚਿਕਨ ਵਰਕ।
ਇਸ ਵਿੱਚ ਇੱਕ ਇਹ ਕਲਰ ਆਪਣੇ ਕੋਲੇ ਗ੍ਰੇ ਜਿਹਾ ਕਲਰ ਆ ਗਿਆ ਜੀ। ਇਹ ਦੇਖੋ ਡਿਜ਼ਾਈਨ ਤੁਸੀਂ ਕਿੰਨੇ ਸੋਹਣੇ ਨੇ, ਬਹੁਤ ਸੋਹਣੇ ਡਿਜ਼ਾਈਨ ਨੇ ਜੀ, ਬਹੁਤ ਸੋਹਣੇ ਕਲਰ ਨੇ। ਜੋ ਤੁਹਾਨੂੰ ਹੁਣ ਡਿਜ਼ਾਈਨ ਦਿਖਾ ਰਹੇ ਆ, ਇਹ ਡਿਜ਼ਾਈਨ ਬਹੁਤ ਪਿਆਰੇ ਨੇ, ਬਹੁਤ ਪਿਆਰੇ ਡਿਜ਼ਾਈਨ ਨੇ ਜੀ। ਕਰੀਮ ਕਲਰ ਦੀ ਸ਼ਰਟ ਲੱਗੀ ਹੋਈ ਹੈਗੀ। ਵਰਕ ਦੇਖੋ ਤੁਸੀਂ ਕਿੰਨਾ ਸੋਹਣਾ ਕਰਿਆ ਹੋਇਆ, ਇਹ ਸਾਰਾ ਵਰਕ ਬਣਿਆ ਹੋਇਆ ਜੀ ਘੇਰੇ ਉੱਪਰ। ਇਹ ਦੇਖੋ ਤੁਸੀਂ, ਇਸ ਤਰ੍ਹਾਂ ਦੇ ਡਿਜ਼ਾਈਨ ਨੇ। ਪਲੇਨ ਬਾਟਮ ਆ ਜੀ। ਇਹ ਸੂਟ ਤੁਹਾਨੂੰ ਦੋ ਹਜ਼ਾਰ ਤੋਂ ਘੱਟ ਨਹੀਂ ਮਿਲਣਾ, ਤੁਸੀਂ ਕਿਤੇ ਹੀ ਪਤਾ ਕਰ ਲਓ। ਆਪਣਾ ਰੇਟ ਸਿਰਫ ਸਾਢੇ ਨੌ ਸੌ, ਸਾਢੇ ਨੌ ਸੌ ਰੇਟ ਆ ਜੀ। ਢਾਈ ਮੀਟਰ ਦੇ ਦੁਪੱਟੇ ਪਏ ਨੇ ਇਹਨਾਂ ਸੂਟਾਂ ਦੇ। ਇਸ ਤਰ੍ਹਾਂ ਦੇ ਡਿਜ਼ਾਈਨ ਨੇ। ਸ਼ਰਟ ਦੀ ਲੈਂਥ ਤੁਸੀਂ ਛਿਆਲੀ ਸੰਤਾਲੀ ਇੰਚ ਵੀ ਬਣਾ ਸਕਦੇ ਹੋਗੇ, ਕਿਉਂਕਿ ਬਹੁਤ ਸੋਹਣਾ ਕੱਪੜਾ, ਕੱਪੜਾ ਹੀ ਬਹੁਤ ਸੋਹਣਾ ਗਾ। ਇਸ ਤਰ੍ਹਾਂ ਦੀ ਆਪਣੇ ਕੋਲੇ ਡਿਜ਼ਾਈਨ ਨੇ, ਕਰੀਮ ਕਲਰ 'ਚ ਨੇ। ਹਾਂਜੀ, ਇਹ ਆਪਣੇ ਕੋਲੇ ਹੈਗੀ ਆ ਰਿਓਨ ਕਾਟਨ 'ਚ, ਪਿਓਰ ਰਿਓਨ ਕਾਟਨ ਲੱਗੀ ਹੋਈ ਹੈ ਜੀ। ਸ਼ਰਟ ਦੇ ਵੀ ਬਾਟਮ ਤੇ ਵੀ ਪਿਓਰ ਦਾ ਦੁਪੱਟਾ। ਤੁਹਾਨੂੰ ਅਸੀਂ ਦੱਸ ਦਿੰਦੇ ਹਾਂ, ਸਾਰੇ ਆਪਣੇ ਕੋਲੇ ਸਿੰਗਲ ਸਿੰਗਲ ਸੂਟ ਨੇ ਜੀ। ਜੇ ਤੁਸੀਂ ਸਾਨੂੰ ਫੋਟੋ ਸੈਂਡ ਕਰੋਗੇ, ਕਈ ਸੂਟਾਂ ਦੀ ਫੋਟੋ ਸੈਂਡ ਕਰਨਾ ਜੀ, ਕਿਉਂਕਿ ਆਪਣੇ ਕੋਲੇ ਸਾਰੇ ਸਿੰਗਲ ਸਿੰਗਲ ਸੂਟ ਨੇ। ਮੈਸੇਜ ਤੁਹਾਡੇ ਬਹੁਤ ਜ਼ਿਆਦਾ ਹੁੰਦੇ ਨੇ, ਇਸ ਕਰਕੇ ਤੁਹਾਨੂੰ ਅਸੀਂ ਬਾਰ-ਬਾਰ ਕਹਿ ਰਹੇ ਹਾਂ, ਤੁਸੀਂ ਸਾਨੂੰ ਕਈ ਸੂਟਾਂ ਦੀ ਫੋਟੋ ਸੈਂਡ ਕਰਨਾ ਜੀ। ਇਹ ਆਪਣੇ ਕੋਲੇ ਸਿੰਗਲ ਸਿੰਗਲ ਸੂਟ ਆ, ਸਾਰਾ ਬ੍ਰਾਂਡਡ ਮਾਲ ਆ, ਬਹੁਤ ਵਧੀਆ ਵੈਰਾਈਟੀ ਆ ਜੀ। ਇਹ ਦੇਖੋ ਤੁਸੀਂ, ਯੈਲੋ ਕਲਰ ਆ ਗਿਆ, ਜਿਸ ਤਰ੍ਹਾਂ ਤੁਹਾਨੂੰ ਅਸੀਂ ਪਹਿਲਾਂ ਦਿਖਾਇਆ ਸੀਗਾ ਡਿਜ਼ਾਈਨ, ਇਹਦੇ ਵੀ ਘੇਰੇ ਤੇ ਇਹ ਸਾਰਾ ਵਰਕ ਬਣਿਆ ਹੋਇਆ ਹੈਗਾ। ਸੂਟ ਜੇ ਤੁਸੀਂ ਪਾਓਗੇ ਬਹੁਤ ਸੋਹਣੀ ਸ਼ਾਈਨਿੰਗ ਆਊਗੀ ਸੂਟ ਦੀ, ਕਿਉਂਕਿ ਕੱਪੜਾ ਬਹੁਤ ਵਧੀਆ, ਬਹੁਤ ਵਧੀਆ ਕੱਪੜਾ ਜੀ, ਬਹੁਤ ਮੁਲਾਇਮ ਕੱਪੜਾ। ਇਸ ਤਰ੍ਹਾਂ ਦੇ ਡਿਜ਼ਾਈਨ ਨੇ। ਦੁਪੱਟੇ ਦੇਖੋ ਤੁਸੀਂ ਕਿੰਨੇ ਸੋਹਣੇ ਇਹਨਾਂ ਸੂਟਾਂ ਨਾਲ। ਇਹ ਦੇਖੋ ਤੁਸੀਂ ਕਲਰ ਹੁਣ ਕਿੰਨਾ ਸੋਹਣਾ, ਕਿੰਨੇ ਸੋਹਣੇ ਕਲਰ ਨੇ ਜੀ। ਡਿਜ਼ਾਈਨ ਬਹੁਤ ਸੋਹਣੇ ਨੇ, ਕਲਰ ਵੀ ਬਹੁਤ ਸੋਹਣੇ। ਇੱਦਾਂ ਲੱਗਦਾ ਵੀ ਸਾਰੇ ਸੂਟ ਸਿਲਾਈ ਕਰਾ ਲਈਏ, ਕਿਉਂਕਿ ਬਹੁਤ ਵਧੀਆ ਵੈਰਾਈਟੀ ਆ, ਇੰਨੀ ਸੋਹਣੀ ਵੈਰਾਈਟੀ ਹੈ ਜੀ। ਰੇਟ ਬਹੁਤ ਜਾਇਜ਼ ਨੇ। ਤੁਸੀਂ ਫਟਾਫਟ ਸਾਨੂੰ ਸਕਰੀਨਸ਼ਾਟ ਸੈਂਡ ਕਰਕੇ ਘਰ ਬੈਠੇ ਸੂਟ ਮੰਗਵਾ ਸਕਦੇ ਹੋ ਜੀ। ਇਹ ਦੇਖੋ ਆਪਣੇ ਕੋਲੇ ਯੈਲੋ ਕਲਰ ਆ ਗਿਆ। ਇਸ ਤਰ੍ਹਾਂ ਦੇ ਡਿਜ਼ਾਈਨ ਨੇ, ਪਹਿਲਾਂ ਵੀ ਤੁਹਾਨੂੰ ਦਿਖਾਇਆ ਸੀ। ਬੂਟੀ ਦਾ ਸਿਰਫ ਫਰਕ ਹੈਗਾ, ਚੇਂਜ ਆ। ਇਹ ਸਾਰਾ ਚਿਕਨ ਵਰਕ। ਹਾਂਜੀ, ਜੋ ਤੁਹਾਨੂੰ ਅਸੀਂ ਹੁਣ ਦਿਖਾ ਰਹੇ ਹਾਂ, ਆਪਣੇ ਕੋਲੇ ਗ੍ਰੇ ਕਲਰ ਦੀ ਸ਼ਰਟ ਹੈ ਜੀ, ਕਰੀਮ ਕਲਰ ਦੀ ਬਾਟਮ ਲੱਗੀ ਹੋਈ ਹੈ, ਕੰਟਰਾਸਟ ਬਹੁਤ ਸੋਹਣਾ। ਦੁਪੱਟਾ ਦੇਖੋ ਤੁਸੀਂ ਕਿੰਨਾ ਸੋਹਣਾ ਦੁਪੱਟਾ ਦੇਖੋ ਤੁਸੀਂ। ਇਸ ਤਰ੍ਹਾਂ ਦਾ ਦੁਪੱਟਾ ਛੇ ਸੱਤ ਸੌ 'ਚ ਤਿਆਰ ਹੁੰਦਾ ਜੀ। ਇਹ ਤਾਂ ਅਸੀਂ ਤੁਹਾਨੂੰ ਦੇ ਰਹੇ ਹਾਂ ਸਿਰਫ ਸਾਢੇ ਨੌ ਸੌ 'ਚ, ਸਾਢੇ ਨੌ ਸੌ 'ਚ ਸਾਰਾ ਸੂਟ ਦੇ ਰਹੇ ਹਾਂ ਜੀ। ਇਸ ਤਰ੍ਹਾਂ ਦੇ ਡਿਜ਼ਾਈਨ ਨੇ ਆਪਣੇ ਕੋਲੇ। ਇਹ ਥੋੜ੍ਹੇ ਡਾਰਕ ਕਲਰ ਆ ਗਏ, ਇਹਨਾਂ ਉੱਪਰ ਵੀ ਤੁਹਾਨੂੰ ਵਰਕ ਮਿਲੂਗਾ। ਇਹ ਸਾਰਾ ਪ੍ਰਿੰਟ ਦੇ ਵਿੱਚ ਵਰਕ ਕਰਿਆ ਹੋਇਆ ਹੈਗਾ, ਸਾਰਾ ਚਿਕਨ ਵਰਕ ਕਰਿਆ ਹੋਇਆ ਜੀ। ਪਲੇਨ ਬਾਟਮ ਲੱਗੀ ਹੋਈ ਹੈ ਜੀ, ਪ੍ਰਿੰਟ ਇਹਨਾਂ ਦਾ ਦੁਪੱਟਾ, ਇਸ ਤਰ੍ਹਾਂ ਦੇ ਦੁਪੱਟੇ ਨੇ।
ਸਾਰੇ ਆਪਣੇ ਕੋਲੇ ਸਿੰਗਲ ਸਿੰਗਲ ਸੂਟ ਨੇ, ਅਸੀਂ ਤੁਹਾਨੂੰ ਬਾਰ-ਬਾਰ ਕਹਿ ਰਹੇ ਹਾਂ, ਢਾਈ ਮੀਟਰ ਵਾਂਗੂ ਦੁਪੱਟੇ ਨੇ ਜੀ ਇਹਨਾਂ ਸੂਟਾਂ ਦੇ। ਤੁਸੀਂ ਸਾਨੂੰ ਕਈ ਸੂਟਾਂ ਦੇ ਸਕਰੀਨਸ਼ਾਟ ਸੈਂਡ ਕਰਨਾ। ਇਸ ਨਾਲ ਹੈਗੀ ਫਰੋਜੀ ਕਲਰ ਦੀ ਬਾਟਮ, ਇਹ ਹੈਗੀ ਆਪਣੇ ਕੋਲੇ ਮਹਿੰਦੀ ਕਲਰ ਦੀ ਬਾਟਮ। ਇਸ ਤਰ੍ਹਾਂ ਦੇ ਡਿਜ਼ਾਈਨ ਨੇ ਜੀ, ਮੈਚਿੰਗ ਸੂਟ ਆ, ਰੇਟ ਸਿਰਫ ਸਾਢੇ ਨੌ ਸੌ, ਸਾਢੇ ਨੌ ਸੌ ਰੇਟ ਆ ਜੀ। ਇਹ ਹੈਗਾ ਆਪਣੇ ਕੋਲੇ all over suit, lemon colour 'ਚ ਆਲ ਓਵਰ ਸੂਟ ਆ ਜੀ, ਨਾਲ ਪਿਓਰ ਦਾ ਦੁਪੱਟਾ, ਸਾਢੇ ਨੌ ਸੌ ਰੇਟ। ਇਹ ਸੀ ਸਾਰੀ ਆਪਣੀ ਅੱਜ ਦੀ ਵੈਰਾਈਟੀ, ਬਹੁਤ ਜ਼ਿਆਦਾ ਵੈਰਾਈਟੀ ਹੈ ਜੀ। ਸਾਰੀ ਕਾਟਨ ਦੇ ਸੂਟ ਨੇ, ਤੁਸੀਂ ਸਿਲੈਕਟ ਕਰ ਸਕਦੇ ਹੋ, ਘਰ ਬੈਠੇ ਸੂਟ ਮੰਗਵਾ ਸਕਦੇ ਹੋ। ਇਸ ਤਰ੍ਹਾਂ ਦੇ ਡਿਜ਼ਾਈਨ ਨੇ ਜੀ। ਕਮੈਂਟ ਕਰਕੇ ਸਾਨੂੰ ਜ਼ਰੂਰ ਦੱਸਣਾ ਤੁਹਾਨੂੰ ਆਪਣੀ ਅੱਜ ਦੀ ਵੈਰਾਈਟੀ ਕਿਸ ਤਰ੍ਹਾਂ ਦੀ ਲੱਗੀ। ਧੰਨਵਾਦ ਜੀ।